ਔਰ ਕਹਿ ਰਹੇ ਸੀ ਵੀ ਚਲੋ ਐਤਕੀ ਜਿਵੇਂ ਕਿ ਨੌ ਸਿੰਘ ਦੂਸਰਿਆਂ ਦਾ ਜਿਹੜਾ ਐਨਐਸਏ ਖਤਮ ਹੋ ਚੁੱਕਾ ਸੀ ਤੇ ਭਾਈ ਸਾਹਿਬ ਨਾਲ ਜਿਹੜਾ ਐਨਐਸਏ ਦੁਬਾਰਾ ਵਧਾਇਆ ਗਿਆ, ਤਾਂ ਬਹੁਤ ਦੁੱਖ ਲੱਗਾ ਪੰਜਾਬ ਦੇ ਲੋਕਾਂ ਨੂੰ, ਜੋ ਇੱਕ ਬੜੇ ਉਡੀਕ ਕਰ ਰਹੇ ਸੀ ਵੀ ਭਾਈ ਸਾਹਿਬ ਜਿਹੜੇ ਉਹ ਪੰਜਾਬ ਦੇ ਵਿੱਚ ਜਿਹੜੇ ਉਹ ਆ ਜਾਣਗੇ, ਪਰ ਜਿਹੜੀ ਸਰਕਾਰ ਦੀ ਮਨਸ਼ਾ ਆਪਾਂ ਦੇਖ ਹੀ ਚੁੱਕੇ ਹਾਂ। ਔਰ ਉਸੇ ਲੜੀ ਦੇ ਤਹਿਤ ਹੀ ਅਸੀਂ ਜਿੱਥੇ ਪ੍ਰਸ਼ਾਸਨ ਨੂੰ ਅੱਜ ਮੰਗ ਪੱਤਰ ਦਿੱਤਾ, ਇਸ ਤੋਂ ਦੁਬਾਰਾ ਦਿਨਾਂ ਦੇ ਵਿੱਚ ਅਸੀਂ ਸਾਰੇ ਹੀ ਜਿਹੜੇ ਜ਼ਿਲ੍ਹਿਆਂ ਦੇ ਵਿੱਚ ਜਿਹੜੇ ਮੰਗ ਪੱਤਰ ਦੇ ਰਹੇ ਹਾਂ। ਔਰ ਦੂਸਰਾ ਜੋ ਵੀ ਪੰਜਾਬ ਦੇ ਲੋਕਾਂ ਦੇ ਵਿੱਚ ਅਸੀਂ ਪਿੰਡ-ਪਿੰਡ ਜਾ ਰਹੇ ਹਾਂ, ਜੋ ਇਸ ਪਾਰਟੀ ਦਾ ਜਿਹੜਾ ਨਾਂ ਲੈ ਕੇ ਔਰ ਜਿਹੜੀ ਅਕਾਲੀ ਦਲ ਵਾਰਸ ਪੰਜਾਬ ਦੀ ਜਥੇਬੰਦੀ ਨੂੰ ਤਗੜਾ ਕਰਕੇ ਇੱਕ ਪਲੇਟਫਾਰਮ ਤੇ ਲਿਆ ਕੇ ਅਸੀਂ ਭਾਈ ਸਾਹਿਬ ਨੂੰ ਜਿਹੜਾ ਉਹ ਪੰਜਾਬ ਦੇ ਲੋਕ ਆਗੂ ਮੰਨ ਚੁੱਕੇ ਆ। ਭਾਈ ਦੀਪ ਸਿੰਘ ਸਿੱਧੂ ਨੇ ਜਾਂ ਭਾਈ ਅੰਮ੍ਰਿਤਪਾਲ ਨੇ ਕਿਹਾ ਸੀ ਵੀ ਇਹ ਸਾਡੀ ਹੋਂਦ ਦੀ ਲੜਾਈ ਆ, ਅਸੀਂ ਸਿੱਖੋ, ਅਸੀਂ ਪੜ੍ਹੀਏ, ਸਾਡੇ ਮਸਲੇ ਕੀ ਏ। ਅਸੀਂ ਇਕੱਲੇ ਕਿਸਾਨੀ ਤੱਕ ਗੱਲ ਕਰ ਲਈ, ਪਰ ਅੱਜ ਤੁਸੀਂ ਰੰਧਾਵਾ ਸਾਹਿਬ ਵੇਖ ਰਹੇ ਹੋ ਵੀ ਅੱਜ ਹੋ ਕੀ ਰਿਹਾ। ਅੱਜ ਮੈਨੂੰ ਲੱਗਦਾ ਕਿਤੇ ਕਿਸਾਨ ਵੀ ਸਮਝ ਗਏ ਆ ਵੀ ਜਿਹੜਾ ਵਾਰ ਕਿੱਥੇ ਹੋ ਰਿਹਾ। ਵਾਰ ਅੱਜ ਸਾਡੇ ਪੰਜਾਬ ਦੀ ਜਿਹੜੀ ਹੋਂਦ ਦਾ ਸਵਾਲ ਆ, ਉਹ ਤਰ੍ਹਾਂ ਤਰ੍ਹਾਂ ਨਾਲ ਸਾਡੇ ਲੋਕਾਂ 'ਚ ਵੰਡੀਆਂ ਪਾ ਕੇ ਇੱਕ ਧਿਰਾਂ ਨੂੰ ਪੈਦਾ ਕਰਕੇ ਸਾਨੂੰ ਕੁੱਟ ਰਹੇ ਆ। ਅੱਜ ਭਾਈ ਅੰਮ੍ਰਿਤਪਾਲ ਜੇ ਗੱਲ ਕਰੀਏ, ਦੀਪ ਸਿੱਧੂ ਵਰਗੇ ਨੌਜਵਾਨ ਆਏ, ਉਹ ਪੰਜਾਬ ਦਾ ਦਰਦ ਲੈ ਕੇ ਇੱਥੇ ਉਹਨਾਂ ਰੌਲਾ ਪਾਇਆ ਤੇ ਕਿਤੇ ਕਿਤੇ ਸਾਡੇ ਲੋਕਾਂ ਨੇ ਸਮਝਿਆ ਨਹੀਂ, ਉਹਨਾਂ ਟੈਗ ਲਾਤੇ। ਅੱਜ ਵੀ ਜੇ ਉਹ ਜੇਲ੍ਹ ਦੇ ਵਿੱਚ ਬੈਠਾ ਤੇ ਕੁਝ ਲੋਕ ਕਹਿੰਦੇ ਆ ਇਹ ਏਜੰਸੀਆਂ ਦਾ ਬੰਦਾ ਹੈ। ਉਹ ਲੱਖ ਲਾਹਨਤ ਸਾਡੇ ਪੰਜਾਬੀ ਹੋਣ ਦੇ। ਇੱਕ ਯੋਧਾ ਲੜਨ ਡਿਆ, ਉਹਦੇ ਤੇ ਦਿਨ ਬ ਦਿਨ ਬੈਠੇ ਤੇ ਕੇਸ ਪਾਈ ਜਾ ਰਹੇ ਆ, ਤੇ ਜਦੋਂ ਕਿਤੇ ਮੈਂ ਕਹਿੰਦਾ ਕਿਤੇ ਚਲਾ ਗਿਆ ਤੇ ਅਸੀਂ ਅਸੀਂ ਕੀਰਨੇ ਪਾਉਣੇ ਆ। ਭਾਈ ਸਾਹਿਬ ਨੂੰ ਜੇ ਦੋ ਵੀਹ ਜੇ ਤਾਂ ਉਸ ਤੋਂ ਪਹਿਲਾਂ ਕੱਢ ਦਿੰਦੇ, ਵੀਹ ਸੌ ਸਤਾਈ ਚ ਅਸੀਂ ਮੁੱਖ ਮੰਤਰੀ ਲਿਆ ਕੇ ਅਸੀਂ ਇਹ ਸਰਕਾਰ ਦੇ ਵਿੱਚ ਪਾਵਾਂਗੇ ਤੇ ਅਸੀਂ ਆਪਦੇ ਜਿਹੜਾ ਪੰਜਾਬ ਦੇ ਮਸਲੇ ਹੱਲ ਕਰਵਾਵਾਂਗੇ।
ਖਡੂਰ ਸਾਹਿਬ ਤੋਂ ਐਮਪੀ ਅੰਮ੍ਰਿਤਪਾਲ ਸਿੰਘ ਦੇ ਹੱਕ ਦੇ ਵਿੱਚ ਅੱਜ ਇੱਕ ਵੱਡਾ ਜਨ ਸੈਲਾਬ ਸੀ। ਰਣਜੀਤ ਐਵਨਿਊ ਤੋਂ ਤੁਰਿਆ ਤੇ ਪਹੁੰਚਿਆ ਡੀਸੀ ਸਾਹਿਬਾਨ ਦੇ ਕੋਲ ਤੇ ਮੰਗ ਪੱਤਰ ਦੇ ਕੇ ਜਿਹੜੇ ਵੀਰ ਬਾਹਰ ਆਏ, ਆਪਾਂ ਕੋਸ਼ਿਸ਼ ਕਰ ਉਹਨਾਂ ਨਾਲ ਗੱਲਬਾਤ ਕਰਨ ਦੀ। ਸਾਡੇ ਨਾਲ ਵੀਰ ਹਰਜਿੰਦਰ ਸਿੰਘ ਜੁੜ ਚੁੱਕੇ ਆ। ਇਸ ਟਾਈਮ ਅਕਾਲੀ ਦਲ ਵਾਰਸ ਪੰਜਾਬ ਦੇ ਜਥੇਬੰਦੀ ਦੇ ਮੈਂਬਰ ਸਾਹਿਬਾਨ ਵੀ ਆ। ਗੁਰਫਤਿਹ ਸਾਂਝ ਕਰਦੇ ਆ ਜੀ। ਵਾਹਿਗੁਰੂ ਜੀ ਕਾ
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਰੰਧਾਵਾ ਸਾਹਿਬ, ਧੰਨਵਾਦ ਤੁਹਾਡਾ ਜਿਹੜਾ ਤੁਸੀਂ ਹਰ ਸਮਾਂ ਟਾਈਮ ਸਮਾਂ ਕੱਢ ਕੇ ਜੋ ਪੰਥ ਦੇ ਕਾਰਜਾਂ ਵਿੱਚ ਹਿੱਸਾ ਪਾ ਰਹੇ ਹੋ।
ਹਰਜਿੰਦਰ ਸਿੰਘ ਜੀ, ਫਰਜ਼ ਆਪਣੇ, ਕਿਉਂਕਿ ਮੀਡੀਆ ਦਾ ਫਰਜ਼ ਹੁੰਦਾ ਹਰ ਇੱਕ ਆਵਾਜ਼ ਨੂੰ ਚ ਲੋਕਾਂ ਤੱਕ ਪਹੁੰਚਾਉਣਾ। ਅੱਜ ਦਾ ਪ੍ਰੋਟੈਸਟ ਤੁਸੀਂ ਕਿਵੇਂ ਵੇਖ ਰਹੇ ਹੋ? ਇਸ ਪ੍ਰੋਟੈਸਟ ਨੂੰ ਡੀਸੀ ਸਾਹਿਬ ਨੂੰ ਮਿਲੇ ਸੀ, ਮੰਗ ਪੱਤਰ ਸ਼ਾਇਦ ਪਹਿਲਾਂ ਵੀ ਦਿੱਤੇ ਗਏ ਸੀ। ਇਸ ਮੰਗ ਪੱਤਰ ਦਾ ਲੱਗਦਾ ਤੁਹਾਨੂੰ ਕੋਈ ਫਾਇਦਾ ਹੋਊਗਾ ਜਾਂ ਕੋਈ ਹੋਰ ਰਣਨੀਤੀ ਵੀ ਉਲੀਕੋਗੇ ਆਉਣ ਵਾਲੇ ਸਮੇਂ 'ਚ?
ਬਿਲਕੁਲ ਰੰਧਾਵਾ ਸਾਹਿਬ, ਜਿਵੇਂ ਤੁਸੀਂ ਵੇਖ ਰਹੇ ਹੋ ਵੀ ਪਿਛਲੇ ਸਮੇਂ 'ਚ ਦੇਖਿਆ ਸੀ ਵੀ ਜਿਹੜਾ ਦੋ ਸਾਲ, ਪਹਿਲੀ ਗੱਲ ਤਾਂ ਇੱਕ ਸਾਲ ਤੋਂ ਬਾਅਦ ਦੂਸਰਾ ਸਾਲ ਜਿਹੜਾ ਐਨਐਸਏ ਵਧਾਇਆ ਗਿਆ, ਤਾਂ ਚਲੋ ਐਤਕੀ ਬਹੁਤ ਉਮੀਦ ਸੀ ਸਾਡੀ ਸੰਗਤ ਨੂੰ ਔਰ ਕਹਿ ਰਹੇ ਸੀ ਵੀ ਚਲੋ ਐਤਕੀ ਜਿਵੇਂ ਕਿ ਨੌ ਸਿੰਘ ਦੂਸਰਿਆਂ ਦਾ ਜਿਹੜਾ ਐਨਐਸਏ ਖਤਮ ਹੋ ਚੁੱਕਾ ਸੀ ਤੇ ਭਾਈ ਸਾਹਿਬ ਨਾਲ ਜਿਹੜਾ ਐਨਐਸਏ ਦੁਬਾਰਾ ਵਧਾਇਆ ਗਿਆ, ਤਾਂ ਬਹੁਤ ਦੁੱਖ ਲੱਗਾ ਪੰਜਾਬ ਦੇ ਲੋਕਾਂ ਨੂੰ, ਜੋ ਇੱਕ ਬੜੇ ਉਡੀਕ ਕਰ ਰਹੇ ਸੀ ਵੀ ਭਾਈ ਸਾਹਿਬ ਜਿਹੜੇ ਉਹ ਪੰਜਾਬ ਦੇ ਵਿੱਚ ਜਿਹੜੇ ਉਹ ਆ ਜਾਣਗੇ, ਪਰ ਜਿਹੜੀ ਸਰਕਾਰ ਦੀ ਮਨਸ਼ਾ ਆਪਾਂ ਦੇਖ ਹੀ ਚੁੱਕੇ ਹਾਂ ਵੀ ਉਹ ਉਹ ਅਲੱਗ-ਅਲੱਗ ਢੰਗ ਤਰੀਕੇ ਵਰਤ ਕੇ ਜੋ ਭਾਈ ਸਾਹਿਬ ਨੂੰ ਜਿਹੜਾ ਐਨਐਸਏ ਤੀਜੀ ਵਾਰ ਜਿਹੜਾ ਅਸੀਂ ਸੁਣਿਆ ਨਹੀਂ ਸੀ ਅੱਜ ਤੱਕ। ਅਸੀਂ ਸੁਣਿਆ ਸੀ ਵੀ ਕਹਿੰਦੇ ਜੀ ਇੱਕ ਸਾਲ ਜਾਂ ਦੋ ਸਾਲ ਐਨਐਸਏ ਸਿੱਖਾਂ ਤੇ ਲੱਗਾ, ਪਰ ਅੱਜ ਇੱਕ ਵੱਖਰਾ ਉਹਨਾਂ ਨੇ ਜਿਹੜਾ ਕਾਨੂੰਨ ਪੈਦਾ ਆਦਾ ਬਣਾ ਦਿੱਤਾ ਵੀ ਤਿੰਨ ਸਾਲ ਜਿਹੜਾ ਉਹ ਐਨਐਸਏ ਜਿਹੜਾ ਭਾਈ ਸਾਹਿਬ ਤੇ ਲੱਗਾ।
ਤਾਂ ਬੜੇ ਦੁੱਖ ਵਾਲੀ ਗੱਲ ਆ। ਅਸੀਂ ਜੇ ਦੂਸਰੀ ਗੱਲ ਜਿਹੜੀ ਰੰਧਾਵਾ ਸਾਹਿਬ ਕਰੀਏ ਤੇ ਵਾਰ-ਵਾਰ ਜਿਹੜੇ ਜਿਹੜੇ ਸਾਡੇ ਲੋਕ ਜਿਹੜੇ ਭਾਰਤ ਦੇ ਵਿੱਚ ਜਾਂ ਪੰਜਾਬ ਦੇ ਵਿੱਚ ਗੱਲ ਕਰ ਰਹੇ ਵੀ ਜਿਹੜੇ ਲੋਕ ਇਹ ਇਹ ਸੰਵਿਧਾਨ ਨੂੰ ਮੰਨਦੇ ਨਹੀਂ, ਪਰ ਮੈਂ ਕਹਿੰਦਾ ਵੀ ਕਿਹੜੇ ਸੰਵਿਧਾਨ ਦੀ ਗੱਲ ਕਰਦੇ ਹੋ? ਅਸੀਂ ਕਹਿੰਦੇ ਵੀ ਅਸੀਂ ਤਾਂ ਗੱਲ ਕਰਨਾ ਚਾਹੁੰਦੇ, ਸਾਨੂੰ ਕੋਈ ਸਮਝਾਵੇ ਤਾਂ ਸਹੀ ਵੀ ਇਹ ਕਿਹੜਾ ਤਰੀਕਾ ਹੈ। ਤੁਸੀਂ ਵੇਖਿਆ ਜਿਹੜਾ ਨਾਲ ਇੱਕ ਡਾਕਟਰ ਰਸ਼ੀਦ ਸੀ ਜਿਹੜੇ ਐਮਪੀ ਬਣੇ ਨੇ ਜਿਹੜੇ ਜੰਮੂ ਤੋਂ, ਦੇਖੋ ਇੱਕ ਬਰਾਬਰ ਹੀ ਜਿਹੜਾ ਉਹਨਾਂ ਦੇ ਜਿਹੜਾ ਐਨਐਸਏ ਲੱਗਾ ਸੀ, ਹਾਲਾਂਕਿ ਉਹਨਾਂ ਦੇ ਜੁਰਮ ਕੇ ਜਿਹੜਾ ਸੁਣਿਆ ਉਹ ਕਹਿੰਦੇ ਵੀ ਵੱਧ ਆ, ਵੀ ਉਹਨਾਂ ਨੂੰ ਕਹਿੰਦੇ ਜੀ ਕੋਈ ਉੱਥੇ ਹਮਲੇ ਕੀਤੇ ਗਏ ਸੀ ਉਹਨਾਂ ਦੇ ਵਿੱਚ ਉਹਨਾਂ ਤੇ ਪਰਚੇ ਦਰਜ ਸੀ, ਪਰ ਉਹਨਾਂ ਨੂੰ ਜਿਹੜਾ ਰਿਹਾਈ ਦਿੱਤੀ ਜਾਂਦੀ ਏ, ਉਹਨਾਂ ਨੂੰ ਪੈਰੋਲ ਤੇ ਜਿਹੜਾ ਉੱਥੇ ਸੈਸ਼ਨ ਦੇ ਵਿੱਚ ਵੀ ਉਹਨਾਂ ਦੀ ਅੱਜ ਉਹ ਗੱਲ ਕਰ ਰਹੇ ਨੇ, ਪਰ ਸਾਡੇ ਜਿਹੜੇ ਐਮਪੀ ਸਾਹਿਬ ਨੂੰ ਜਿਹੜਾ ਉਹਨਾਂ ਤੇ ਜਿਹੜਾ ਅਲੱਗ-ਅਲੱਗ ਤਰ੍ਹਾਂ ਦਾ ਵਾਰ ਕਰਕੇ ਉਹਨਾਂ ਨੂੰ ਜਿਹੜਾ ਜੇਲ੍ਹ ਦੇ ਵਿੱਚ ਡੱਕਿਆ ਜਾ ਰਿਹਾ, ਇਹ ਬਹੁਤ ਮਾੜੀ ਗੱਲ ਹੈ, ਅਸੀਂ ਇਸ ਦੀ ਨਿਖੇਧੀ ਕਰਦੇ ਹਾਂ।
ਅਕਾਲੀ ਦਲ ਵਾਰਸ ਪੰਜਾਬ ਦੇ ਅਗਲੇ ਪਾਸੇ ਕੀ ਰਣਨੀਤੀ ਉਲੀਕ ਰਿਹਾ ਵਾ, ਕਿੱਦਾਂ ਪਿੰਡਾਂ ਦੇ ਵਿੱਚ ਰਹੇ ਹੋ, ਵੀਹ ਸੌ ਸਤਾਈ ਨੂੰ ਕਿਵੇਂ ਵੇਖਦੇ ਹੋ?
ਬਿਲਕੁਲ ਰੰਧਾਵਾ ਸਾਹਿਬ, ਅਸੀਂ ਉਸੇ ਲੜੀ ਦੇ ਤਹਿਤ ਹੀ ਦੇਖੋ ਜਿਹੜਾ ਅਸੀਂ ਸਾਡਾ ਫਰਜ਼ ਬਣਦਾ, ਪਿੱਛੋਂ ਪਾਰਟੀ ਨੇ ਆਪਦੇ ਪਲੇਟਫਾਰਮ ਤੇ ਕੰਮ ਕਰ ਰਹੀ ਹੈ ਔਰ ਲੋਕਾਂ ਨੂੰ ਜਾਗਰੂਕ ਕਰ ਰਹੀ ਹੈ ਵੀ ਜਿਹੜੀ ਪੰਜਾਬ ਦੀ ਸਰਕਾਰ ਜਾਂ ਸੈਂਟਰ ਸਰਕਾਰ ਕਿਹੜੇ ਕਿਹੜੇ ਤਰੀਕਿਆਂ ਦੇ ਨਾਲ ਜਿਹੜੇ ਸਾਡੇ ਸਿੱਖਾਂ ਦੇ ਅੱਗੇ ਜਿਹੜੇ ਉਹ ਕੰਡੇ ਬੀਜ ਰਹੇ ਨੇ, ਔਰ ਉਸੇ ਲੜੀ ਦੇ ਤਹਿਤ ਹੀ ਅਸੀਂ ਜਿੱਥੇ ਪ੍ਰਸ਼ਾਸਨ ਨੂੰ ਅੱਜ ਮੰਗ ਪੱਤਰ ਦਿੱਤਾ, ਇਸ ਤੋਂ ਦੁਬਾਰਾ ਦਿਨਾਂ ਦੇ ਵਿੱਚ ਅਸੀਂ ਸਾਰੇ ਹੀ ਜਿਹੜੇ ਜ਼ਿਲ੍ਹਿਆਂ ਦੇ ਵਿੱਚ ਜਿਹੜੇ ਮੰਗ ਪੱਤਰ ਦੇ ਰਹੇ ਹਾਂ, ਔਰ ਦੂਸਰਾ ਜੋ ਵੀ ਪੰਜਾਬ ਦੇ ਲੋਕਾਂ ਦੇ ਵਿੱਚ ਅਸੀਂ ਪਿੰਡ-ਪਿੰਡ ਜਾ ਰਹੇ ਹਾਂ, ਜੋ ਇਸ ਪਾਰਟੀ ਦਾ ਜਿਹੜਾ ਨਾਂ ਲੈ ਕੇ ਔਰ ਜਿਹੜੀ ਅਕਾਲੀ ਦਲ ਵਾਰਸ ਪੰਜਾਬ ਦੀ ਜਥੇਬੰਦੀ ਨੂੰ ਤਗੜਾ ਕਰਕੇ ਇੱਕ ਪਲੇਟਫਾਰਮ ਤੇ ਲਿਆ ਕੇ ਅਸੀਂ ਭਾਈ ਸਾਹਿਬ ਨੂੰ ਜਿਹੜਾ ਉਹ ਪੰਜਾਬ ਦੇ ਲੋਕ ਆਗੂ ਮੰਨ ਚੁੱਕੇ ਆ। ਤੁਸੀਂ ਵੇਖ ਹੀ ਚੁੱਕੇ ਹੋ ਪਿਛਲੇ ਦਿਨਾਂ 'ਚ ਮਜੀਠੀਏ ਵਰਗੇ ਲੋਕ ਜਿਹੜੇ ਉਹ ਟਾਰਗੇਟ ਕਰ ਰਹੇ ਆ। ਮੈਨੂੰ ਲੱਗਦਾ ਵੀ ਇਕੱਲਾ ਮਜੀਠੀਆ ਨਹੀਂ, ਸਾਰੀਆਂ ਪਾਰਟੀਆਂ ਹੀ ਖਾਮੋਸ਼ ਨੇ। ਇਹਦਾ ਮਤਲਬ ਅੱਜ ਸਾਰੀਆਂ ਪਾਰਟੀਆਂ ਨੂੰ ਹੀ ਡਰ ਹੈ ਵੀ ਭਾਈ ਅਮ੍ਰਿਤਪਾਲ ਜਿਹੜਾ ਲੋਕਾਂ ਦਾ ਚਹੇਤਾ ਜਿਹੜਾ ਲੀਡਰ ਬਣ ਚੁੱਕਾ ਹੈ, ਕੌਮ ਦਾ ਆਗੂ ਬਣ ਚੁੱਕਾ ਹੈ, ਉਸ ਨੂੰ ਜਿਹੜੀ ਕਿਰਦਾਰ ਕੁਸ਼ੀ ਕਰਨ ਵਾਸਤੇ ਵੱਖ-ਵੱਖ ਜਿਹੜੇ ਲੀਡਰ ਨੇ ਮਜੀਠੀਏ ਵਰਗੇ ਉਹ ਤਰ੍ਹਾਂ ਤਰ੍ਹਾਂ ਦੇ ਬਿਆਨਬਾਜ਼ੀ ਕਰ ਰਹੇ ਆ। ਤਾਂ ਮੈਂ ਕਹਿੰਦਾ ਵੀ ਲੋਕ ਜਿਹੜੇ ਪੰਜਾਬ ਦੇ, ਰੰਧਾਵਾ ਸਾਹਿਬ ਤੁਸੀਂ ਵੇਖਦੇ ਹੋ ਰੋਜ਼ ਹੀ ਕਵਰਿੰਗ ਕਰਦੇ ਹੋ, ਉਹ ਇਹ ਚੀਜ਼ ਨੂੰ ਜਾਣ ਚੁੱਕੇ ਨੇ, ਕਿਉਂਕਿ ਇਹਨਾਂ ਮਜੀਠੀਏ ਵਰਗੇ ਲੋਕਾਂ ਨੇ ਸਾਡੇ ਪੰਜਾਬ ਦਾ ਨੌਜਵਾਨੀ ਦਾ ਘਾਣ ਕੀਤਾ। ਤਾਂ ਕਿਤੇ ਨਾ ਕਿਤੇ ਜਿਹੜੇ ਲੋਕ ਇਹ ਗੱਲ ਕਹਿ ਰਹੇ ਆ ਵੀ ਭਾਈ ਸਾਹਿਬ ਨੇ ਜਿਹੜਾ ਕਿ ਨਸ਼ਿਆਂ ਦੇ ਵਿਰੁੱਧ ਲਹਿਰ ਚਲਾਈ ਤੇ ਜਿਹੜੇ ਲੋਕ ਜਿਹੜੇ ਸੀ ਇਹ ਸਿਸਟਮ ਜਿਹੜਾ ਇਹ ਡਰੱਗ ਮਾਫੀਆ ਚਲਾ ਰਹੇ ਸੀ, ਇਹਨਾਂ ਨੂੰ ਜਿਹੜਾ ਉਹ ਉਹਨਾਂ ਦੇ ਕੰਮ ਰੁਕੇ ਤੇ ਇਹਨਾਂ ਨੇ ਜਿਹੜਾ ਭਾਈ ਸਾਹਿਬ ਦੇ ਵਿਰੁੱਧ ਜਿਹੜਾ ਬੋਲਣਾ ਸ਼ੁਰੂ ਕੀਤਾ।
ਯੁੱਧ ਨਸ਼ਿਆਂ ਵਿਰੁੱਧ ਸਰਕਾਰ ਵੀ ਚਲਾ ਰਹੀ ਆ, ਤੁਸੀਂ ਕਹਿ ਰਹੇ ਹੋ ਕਿ ਭਾਈ ਅਮ੍ਰਿਤਪਾਲ ਸਿੰਘ ਨੇ ਵੀ ਨਸ਼ਾ ਵਿਰੁੱਧ ਯੁੱਧ ਛੇੜਿਆ ਸੀ, ਯੁੱਧ ਨਸ਼ਾ ਵਿਰੁੱਧ ਸਰਕਾਰ ਵੀ ਕਹਿ ਰਹੀ ਅਸੀਂ ਵੀ ਚਲਾ ਰਹੇ ਹਾਂ।
ਪਹਿਲੋਂ ਗੱਲ ਤਾਂ ਰੰਧਾਵਾ ਸਾਹਿਬ ਤੁਸੀਂ ਕਹੋ ਵੀ ਸਰਕਾਰ ਅੱਜ ਤੋਂ ਪਹਿਲਾਂ ਮੰਨਦੀ ਨਹੀਂ ਸੀ, ਵੀ ਕਹਿੰਦੀ ਸੀ ਨਸ਼ਾ ਹੈ ਹੀ ਨਹੀਂ, ਇਹ ਲੋਕ ਡਰਾਮੇ ਕਰ ਰਹੇ ਨੇ ਵੀ ਨਸ਼ਾ ਤਾਂ ਪੰਜਾਬ 'ਚ ਹੈ ਨਹੀਂ। ਤੇ ਅੱਜ ਵੇਖੋ ਜਦੋਂ ਉਸੇ ਚੀਜ਼ ਤੇ ਸਰਕਾਰ ਕੰਮ ਕਰਨ ਲੱਗ ਪੈਂਦੀ, ਅੱਜ ਕਹਿੰਦੇ ਵੀ ਸਾਡਾ ਜਿਹੜਾ ਯੁੱਧ ਅਸੀਂ ਨਸ਼ੇ ਵਿਰੁੱਧ ਸ਼ੁਰੂ ਕਰ ਦਿੱਤਾ। ਤੇ ਮੈਂ ਗੱਲ ਕਹਿੰਦਾ ਵੀ ਅੱਜ ਤੋਂ ਤਿੰਨ ਸਾਲ ਹੋ ਗਏ ਸਰਕਾਰ ਨੂੰ, ਕਦੀ ਸਰਕਾਰ ਛੇ ਮਹੀਨੇ ਦਾ ਟਾਈਮ ਦੇ ਦਿੰਦੀ ਵੀ ਸਾਨੂੰ ਛੇ ਮਹੀਨੇ 'ਚ ਅਸੀਂ ਆਹ ਕਰ ਦੇਣਾ, ਉਹ ਤੋਂ ਬਾਅਦ ਬਾਅਦ ਦੇ ਵਿੱਚ ਦੋ ਤਿੰਨ ਟਾਈਮ ਦੇ ਤੁਹਾਨੂੰ ਪਤਾ ਹੋਣਾ ਵੀ ਦਰਬਾਰ ਸਾਹਿਬ ਇੱਕ ਬੱਚੇ ਲੈ ਕੇ ਇਹਨਾਂ ਨੇ ਅਰਦਾਸਾਂ ਵੀ ਕੀਤੀਆਂ। ਤੇ ਮੈਂ ਕਹਿੰਦਾ ਵੀ ਕਿਹੜੀ ਗੱਲ ਦਾ ਯਕੀਨ ਕਰੀਏ? ਗੱਲ ਰੰਧਾਵਾ ਸਾਹਿਬ ਜਿਹੜੇ ਨਸ਼ੇ ਦੀ ਆਪਾਂ ਗੱਲ ਕਰ ਰਹੇ ਹਾਂ, ਨਸ਼ਾ ਕਿਤੇ ਡਾਂਗਾਂ ਦੇ ਨਾਲ ਬੰਦ ਨਹੀਂ ਕੀਤਾ ਜਾ ਸਕਦਾ। ਅਸੀਂ ਇੱਕ ਬੌਧਿਕ ਆਪਣੇ ਬੱਚਿਆਂ, ਨੌਜਵਾਨ ਬੱਚਿਆਂ ਨੂੰ ਇੱਕ ਬੌਧਿਕ ਲੈਵਲ ਹੁੰਦਾ, ਮਾਨਸਿਕ ਲੈਵਲ ਸਾਨੂੰ ਚੱਕਣਾ ਪਊ, ਉਹਨੂੰ ਗਿਆਨਵਾਨ ਬਣਾਉਣਾ ਪਊਗਾ ਵੀ ਇਹ ਨਸ਼ੇ ਕੀ ਨੇ।
ਕਿਉਂਕਿ ਜਦੋਂ ਬੱਚੇ ਸਾਡੇ ਨੂੰ ਸੋਝੀ ਹੋਵੇਗੀ ਤੇ ਜਿਹੜੇ ਬੱਚੇ ਸਾਡੇ ਨੂੰ ਅੱਜ ਆਪਾਂ ਵੇਖ ਰਹੇ ਪੰਜਾਬ ਦੇ ਵਿੱਚ ਜਿਹੜੇ ਹਤਾਸ਼ ਬੱਚੇ ਕਿਉਂ ਨੇ ਵੀ ਬੱਚੇ ਬੇਰੁਜ਼ਗਾਰ ਹੋ ਕੇ ਇਸ ਸਿਸਟਮ ਤੋਂ ਮਾੜੇ ਤੋਂ ਹੋ ਕੇ ਕੁਝ ਤਾਂ ਬਾਹਰ ਜਾ ਰਹੇ ਤੇ ਕੁਝ ਜਿਹੜੇ ਇੱਥੇ ਮਾਨਸਿਕ ਤਣਾਅ ਦੇ ਵਿੱਚ ਆ ਕੇ ਡਰੱਗ ਦੇ ਮਾਫੀਆ ਦੇ ਵਿੱਚ ਉਹਨਾਂ ਦੇ ਹੱਥਾਂ 'ਚ ਖੇਡ ਰਹੇ ਆ। ਤਾਂ ਮੈਨੂੰ ਲੱਗਦਾ ਵੀ ਸਰਕਾਰ ਨੂੰ ਜਿਹੜੀ ਆਪਦੀ ਮਨਸ਼ਾ ਤੇ ਲੋਕਾਂ ਪ੍ਰਤੀ ਸੁਹਿਰਦ ਹੋਣਾ ਪਵੇਗਾ, ਨਾ ਕਿ ਰੋਜ਼ ਅਸੀਂ ਬਿਆਨ ਦਾਗ ਦਿੰਦੇ। ਪਹਿਲੀ ਗੱਲ ਤਾਂ ਰੰਧਾਵਾ ਸਿੰਘ ਦੱਸਣਾ ਚਾਹਣਾ ਵੀ ਜਿਹੜੇ ਜਿਹੜੇ ਨਸ਼ੇ ਵਿਰੁੱਧ ਜਿਹੜੇ ਜਿਹੜੇ ਕੋਈ ਸਾਡੇ ਜਿਹੜੇ ਫੈਸਲੇ ਹੋਣੇ ਚਾਹੀਦੀਆਂ ਜਾਂ ਨੀਤੀਆਂ, ਯਾਰ ਉਹ ਤਾਂ ਇੱਕ ਕਮਰਾ ਬੰਦ ਹੋਣੀਆਂ ਚਾਹੀਦੀਆਂ। ਤੁਸੀਂ ਇੱਕ ਵੱਡੇ ਪਲੇਟਫਾਰਮ ਤੇ ਉਹਨੂੰ ਆਗਾਜ਼ ਕਰਦੇ ਹੋ, ਇਹਦਾ ਮਤਲਬ ਤੁਸੀਂ ਡਰੱਗ ਡੀਲਰਾਂ ਨੂੰ ਦੱਸਦੇ ਹੋ ਵੀ ਭਰਾ ਵੀ ਆਪਦਾ ਆਪਦਾ ਟਿਕਾਣਾ ਲੱਭ ਲਓ, ਅਸੀਂ ਹੁਣ ਕਾਰਵਾਈ ਕਰਨ ਲੱਗੇ ਹਾਂ। ਤੇ ਜਿਹੜੇ ਛੋਟੇ ਮੋਟੇ ਜਿਹੜੇ ਥੱਲੇ ਕੰਮ ਜਿਹੜਾ ਕੋਈ ਪੀਂਦਾ ਜਾਂ ਕੋਈ ਥੱਲੇ ਲੈਵਲ ਤੇ, ਉਸ ਬੰਦੇ ਤੇ ਅਸੀਂ ਪਰਚੇ ਕਰਕੇ ਸ਼ੋਅ ਕਰ ਰਹੇ ਹਾਂ ਵੀ ਇਹ ਜਿਹੜੇ ਲੋਕ ਅਸੀਂ ਜਿਹੜਾ ਅਸੀਂ ਬੜੇ ਤਗੜੇ ਲੈਵਲ ਤੇ ਜਿਹੜਾ ਅਸੀਂ ਨਸ਼ਾ ਬੰਦ ਕਰ ਦਿੱਤਾ।
ਕਿ ਬੀਬੀ ਫੜੀ ਗਈ ਸੀ ਕੁਝ ਦਿਨ ਪਹਿਲਾਂ, ਪਤਾ ਲੱਗਾ ਕਿ ਥਾਰ ਵਾਲੀ ਸ਼ਾਇਦ ਦਾ ਜ਼ਮਾਨਤ ਵੀ ਹੋ ਚੁੱਕੀ ਆ। ਜੋ ਕੁਝ ਖਬਰਾਂ 'ਚ ਆਇਆ, ਨਸ਼ਰ ਹੋਇਆ, ਉਹ ਕਹਿੰਦੇ ਕਿ ਪ੍ਰਸ਼ਾਸਨ ਪੁਲਿਸ ਚਲਾਨ ਨਹੀਂ ਪੇਸ਼ ਕੀਤਾ ਉਹਦੇ ਵਿਰੁੱਧ।
ਰੰਧਾਵਾ ਸਾਹਿਬ, ਜੇ ਆਪਾਂ ਗੱਲ ਕਰੀਏ ਤੇ ਗੱਲ ਇੱਥੇ ਹੀ ਮੁੱਕਦੀ ਹੈ ਵੀ ਜਿਹੜਾ ਵੀ ਕੁਝ ਹੋ ਰਿਹਾ, ਚਾਹੇ ਇੱਥੇ ਜਿਹੜਾ ਨਸ਼ੇ ਦਾ ਜਿਹੜਾ ਇੱਕ ਲਹਿਰ ਚੱਲ ਰਹੀ, ਉਹ ਸਾਡੇ ਪ੍ਰਸ਼ਾਸਨ ਤੋਂ ਬਿਨਾਂ ਨਹੀਂ ਚੱਲ ਰਹੀ। ਪ੍ਰਸ਼ਾਸਨ ਦੇ ਜਿਹੜੇ ਬੰਦੇ ਉਹ ਇਨਵੋਲਵਮੈਂਟ ਹੋ ਕੇ ਹੀ ਇਹ ਨਸ਼ਾ ਕਰ ਰਹੇ। ਅੱਜ ਜਿਹੜੀਆਂ ਸਰਕਾਰਾਂ ਕਰ ਰਹੀਆਂ ਵੀ ਰੋਜ਼-ਰੋਜ਼ ਵੀ ਸਾਨੂੰ ਲੋਕ ਸਾਥ ਦੇਣ, ਤੇ ਮੈਂ ਕਹਿੰਦਾ ਵੀ ਇਹਨਾਂ ਲੋਕਾਂ ਨੂੰ ਜਿਹੜੇ ਅੱਜ ਤੁਹਾਡੇ ਥਾਣਿਆਂ ਦੇ ਵਿੱਚ ਜਿੰਨੇ ਵੀ ਅੱਜ ਮੁਲਾਜ਼ਮ ਉਹਨਾਂ ਨੂੰ ਇੱਕ ਇੱਕ ਬੰਦੇ ਬਾਰੇ ਪਤਾ ਹੈ, ਪਰ ਉਹ ਕੋਈ ਵੀ ਕਾਰਵਾਈ ਨਹੀਂ ਕਰ ਰਿਹਾ, ਕਿਉਂਕਿ ਹਰ ਥਾਂ ਤੇ ਜਿਹੜੇ ਆਪਾਂ ਗੱਲ ਕਰਦੇ ਵੀ ਸਾਡਾ ਜਿਹੜਾ ਇਹ ਜਿੰਨਾ ਵੀ ਸਿਸਟਮ ਹੈ ਪੰਜਾਬ ਪੁਲਿਸ ਦਾ ਉਹ ਰਲਿਆ ਹੋਇਆ। ਤੁਸੀਂ ਤਰ੍ਹਾਂ ਨਾਲ ਵੇਖ ਰਹੇ ਹੋ, ਇੱਕ ਦਿਨ ਬੀਬੀ ਦੀ ਗੱਲ ਆਈ ਤੇ ਪਿਛਲੇ ਦਿਨ ਇੱਥੇ ਇੱਕ ਏਐਸਆਈ ਜਿਹੜਾ ਫੜਿਆ ਗਿਆ। ਮੈਂ ਕਹਿੰਦਾ ਵੀ ਇਹ ਜਿਹੜਾ ਕੋਈ ਵੀ ਜਿਹੜਾ ਇਹ ਕਰ ਰਿਹਾ, ਜਿਹੜੇ ਸਾਜ਼ਬਾਗ ਹੈ, ਜਿਹੜੇ ਸਾਡਾ ਪੁਲਿਸ ਪ੍ਰਸ਼ਾਸਨ ਮਿਲੀ ਭੁਗਤਣਾ ਜਿਹੜੇ ਲੋਕਾਂ ਦੇ ਸਾਡੇ ਜਿਹੜੇ ਕੰਮ ਕਰ ਰਹੇ ਆ, ਜੇ ਸੱਚੇ ਦਿਲੋਂ ਚਾਹਣ ਤੇ ਮੈਂ ਕਹਿੰਦਾ ਵੀ ਰੰਧਾਵਾ ਸਾਹਿਬ ਬੰਦਾ ਤੇ ਇੱਕ ਫੜਿਆ ਜਾਵੇ ਨਾ ਤੇ ਉਹ ਸਾਰੀ ਲਾਈਨ ਹੀ ਫੜੀ ਜਾ ਸਕਦੀ ਵੀ ਆਇਆ ਕਿੱਥੋਂ ਤੇ ਕਿੱਥੋਂ ਨਹੀਂ। ਪਰ ਅੱਜ ਤੱਕ ਤੁਸੀਂ ਵੇਹਣੇ ਹੋ ਵੀ ਇੱਕ ਜਣੇ ਅੱਜ ਪਰਚਾ ਦਰਜ ਹੁੰਦਾ ਤੇ ਚੌਥੇ ਦਿਨ ਉਹ ਬੰਦਾ ਜ਼ਮਾਨਤ ਤੇ ਆ ਜਾਂਦਾ, ਤੇ ਫਿਰ ਕੀ ਉਮੀਦ ਕਰਾਂਗੇ ਇਸ ਪ੍ਰਸ਼ਾਸਨ ਤੋਂ?
ਕੁਝ ਸਮਾਂ ਪਛਾਣ ਚੱਲ ਜਾਈਏ ਤੇ ਤੁਹਾਡੇ ਇਲਾਕੇ ਦੇ ਵਿੱਚ ਪਾਣੀ ਬਹੁਤ ਆਇਆ ਸੀ ਤੇ ਪਾਣੀ ਦਾ ਮੁੱਦਾ ਅੱਜ ਵੀ ਗਰਮਾਇਆ ਹੋਇਆ। ਬੀਬੀਐਮਬੀ ਮੁੱਦਾ, ਅੱਜ ਪੰਜਾਬ ਨੂੰ ਪਾਣੀ ਦੀ ਲੋੜ ਆ ਤੇ ਉਧਰਲੇ ਪਾਸੇ ਹਰਿਆਣਾ ਵੀ ਖਿੱਚ ਰਿਹਾ ਕਿ ਸਾਨੂੰ ਵੀ ਪਾਣੀ ਦੀ ਲੋੜ ਆ, ਦਿੱਲੀ ਵੀ ਖਿੱਚ ਰਿਹਾ ਹਨਾ। ਹਰਿਆਣੇ ਦੀ ਤੇ ਕਸਮਕਸ ਚੱਲ ਰਹੀ ਹੈ ਇਸ ਟਾਈਮ ਤੇ ਬੀਬੀਐਮਬੀ। ਤੇ ਹੁਣੇ ਮੈਂ ਗੱਲਬਾਤ ਕੀਤੀ ਸੀ ਐਮਪੀ ਸਾਹਿਬਾਨ ਸਰਬਜੀਤ ਸਿੰਘ ਨਾਲ, ਬਾਪੂ ਤਰਸੇਮ ਸਿੰਘ ਜੀ ਨਾਲ ਵੀ। ਮੈਂ ਕਿਹਾ ਕਿ ਤੁਹਾਨੂੰ ਵੀ ਸੁਨੇਹਾ ਆਇਆ, ਤੁਸੀਂ ਇੱਕ ਪਾਰਟੀ ਦੇ ਨੁਮਾਇੰਦੇ ਹੋ, ਸਾਰੀਆਂ ਸਿਆਸੀ ਪਾਰਟੀਆਂ ਇਕੱਠੀਆਂ ਕੀਤੀਆਂ ਗਈਆਂ ਸੀ। ਉਹ ਕਹਿੰਦੇ ਕਿ ਸਾਨੂੰ ਕੋਈ ਸੁਨੇਹਾ ਨਹੀਂ ਸੀ ਆਇਆ। ਬੀਬੀਐਮਬੀ ਮੁੱਦਾ ਹੋਵੇ, ਤੁਹਾਡੀ ਪਾਰਟੀ ਨੂੰ ਕੋਈ ਸੁਨੇਹਾ ਨਾ ਆਵੇ, ਸਰਕਾਰ ਉਹ ਤੇ ਪੂਰਾ ਕੰਮ ਵੀ ਕਰ ਰਹੀ ਹੈ, ਕਹਿੰਦੇ ਹਰਿਆਣੇ ਨੂੰ ਪਾਣੀ ਨਹੀਂ ਦੇਣਾ।
ਰੰਧਾਵਾ ਸਾਹਿਬ, ਜਿਹੜੀ ਤੁਸੀਂ ਇਹ ਗੱਲ ਕੀਤੀ ਹੈ, ਦੇਖੋ ਇਹ ਗੱਲ ਕੀਤੀ ਵੀ ਉਹ ਲੋਕ ਇਹ ਲੋਕ ਸਾਰੇ ਜਿਹੜੀਆਂ ਉਹਦੀਆਂ ਪਾਰਟੀਆਂ ਨਾਲ ਮਿਲੇ ਹੋਏ ਆ। ਸਾਡੇ ਅੱਜ ਗੱਲ ਕਰੀਏ ਤੇ ਜਿਹੜੀ ਅਕਾਲੀ ਦਲ ਵਾਰਸ ਪੰਜਾਬ ਦੀ ਟੀਮ ਦੇ ਜਿਹੜੇ ਬੰਦਿਆਂ ਨੂੰ ਉਹ ਕਹਿੰਦੇ ਪੰਜਾਬ ਦੀ ਗੱਲ ਕਰ ਰਹੇ ਆ, ਕਿਉਂਕਿ ਜਦੋਂ ਤੁਸੀਂ ਟੀਮ ਦੇ ਵਿੱਚ ਸਾਨੂੰ ਇਹਨਾਂ ਬੰਦਿਆਂ ਨੂੰ ਸੱਦੋਗੇ ਤੇ ਤੁਹਾਨੂੰ ਇਹ ਪੰਜਾਬ ਦੀ ਗੱਲ ਅਸੀਂ ਕੋਈ ਉੱਥੇ ਪਰਦਾ ਨਹੀਂ ਰੱਖਣਾ। ਤੁਸੀਂ ਗੱਲ ਕਰਦੇ ਹੋ ਵੀ ਅੱਜ ਸਾਡੀਆਂ ਪਿਛਲੇ ਦਿਨੀ ਅਕਾਲੀ ਦਲ ਅਕਾਲੀ ਦਲ ਪਾਰਟੀ, ਸ਼੍ਰੋਮਣੀ ਅਕਾਲੀ ਦਲ ਜਾਂ ਕਾਂਗਰਸ ਗੱਲ ਕਰੀਏ, ਆਮ ਆਦਮੀ ਪਾਰਟੀ ਜਾਂ ਬੀਜੇਪੀ, ਦੇਖੋ ਇਹਨਾਂ ਦੀ ਕਮਾਂਡ ਤਾਂ ਦਿੱਲੀ ਤੋਂ ਚੱਲਦੀ ਹੈ ਤੇ ਦਿੱਲੀ ਨਾਲ ਸਾਡਾ ਰੌਲਾ, ਸੈਂਟਰ ਵਾਲੇ ਜਿਹੜਾ ਪਾਣੀ ਖੋਹਣ ਡਏ ਆ, ਇਹ ਫੈਸਲਾ ਕੀ ਕਰਨਗੇ? ਇੱਥੇ ਤਾਂ ਰੰਧਾਵਾ ਸਾਹਿਬ ਤੁਸੀਂ ਵੇਖਦੇ ਹੋ ਜਿੰਨੀਆਂ ਵੀ ਪਾਰਟੀਆਂ ਸੈਂਟਰ ਤੋਂ ਚੱਲਦੀਆਂ ਉਹ ਆਪਦੀ ਮਰਜ਼ੀ ਨਾਲ ਕੋਈ ਬਿਆਨ ਵੀ ਨਹੀਂ ਦੇ ਸਕਦੇ।
ਤੇ ਗੱਲਾਂ ਕਰਦੇ ਆ ਪੰਜਾਬ ਦੀਆਂ, ਤੁਸੀਂ ਸੁਣਦੇ ਹੋ। ਤੇ ਤੁਸੀਂ ਅੱਜ ਇੱਕ ਕੇਜਰੀਵਾਲ ਹਰਿਆ ਆ ਜਿਹੜਾ ਚੀਫ ਮਿਨਿਸਟਰ ਆ ਦਿੱਲੀ ਦਾ, ਉਹ ਆ ਕੇ ਸਾਡੇ ਪੰਜਾਬ ਨੂੰ ਚਲਾ ਰਿਹਾ। ਤੇ ਮੈਨੂੰ ਦੱਸੋ ਤੁਸੀਂ ਅੱਜ ਵੱਖੋ ਵੱਖੀ ਸਟੇਟਮੈਂਟਾਂ ਤੁਹਾਡੇ ਮੀਡੀਆ ਤੇ ਚੱਲ ਰਹੀਆਂ ਨੇ, ਜਿਹੜਾ ਅੱਜ ਉਹੀ ਜਿਹੜੇ ਲੀਡਰ ਏ ਉਹ ਪੰਜਾਬ ਦੇ ਵਿੱਚ ਕਹਿ ਰਹੇ ਵੀ ਪੰਜਾਬ ਦਾ ਪਾਣੀ ਆ, ਤੇ ਜਦੋਂ ਹਰਿਆਣੇ 'ਚ ਜਾ ਕੇ ਕਹਿੰਦੇ ਜੀ ਹਰਿਆਣੇ ਨੂੰ ਵੀ ਮਿਲਣਾ ਚਾਹੀਦਾ।
ਦਿੱਲੀ ਨੂੰ ਵੀ ਕਹਿੰਦੇ ਸੀ ਕਿ ਉਹਦਾ ਵੀ ਹਿੱਸਾ ਬਣਦਾ ਪਹਿਲਾਂ।
ਬਿਲਕੁਲ ਰੰਧਾਵਾ ਸਾਹਿਬ, ਮੈਂ ਇਹੀ ਗੱਲ ਕਹਿਣਾ ਵੀ ਦੇਖੋ ਜਿਹੜੀ ਸਾਡੀ ਲੀਡਰਸ਼ਿਪ ਆ, ਜੇ ਉਹ ਸ਼ੇਰ ਦਾ ਤੇ ਉਹ ਆਪਦਾ ਜਿਹੜਾ ਸਟੈਂਡ ਕਲੀਅਰ ਕਰੇ। ਤੁਸੀਂ ਗੱਲ ਕੀਤੀ ਪਿਛਲੇ ਟਾਈਮ ਜਿਹੜੀ ਇਹਨਾਂ ਨੇ ਇੱਕ ਮੀਟਿੰਗ ਰੱਖੀ ਸੀ, ਮੈਨੂੰ ਤੁਸੀਂ ਦੱਸੋ ਵੀ ਇਹਨਾਂ ਨੇ ਫੈਸਲਾ ਕੀ ਦਿੱਤਾ ਪੰਜਾਬ ਵਾਸਤੇ? ਉੱਥੇ ਤੁਸੀਂ ਗੱਲ ਕਰੋ ਤੇ ਜਿਹੜਾ ਉਹ ਬੋਲ ਰਿਹਾ ਸੀ ਜਾਖੜ ਸਾਹਿਬ, ਉਹ ਕਹਿੰਦੇ ਜੀ ਰਾਈ ਦਾ ਪਹਾੜ ਬਣ ਗਿਆ ਜੀ, ਗੱਲ ਤਾਂ ਕੋਈ ਵੀ ਨਹੀਂ ਸੀ। ਤੇ ਮੈਂ ਪੁੱਛਣਾ ਚਾਹੁੰਦਾ ਲੀਡਰਾਂ ਨੂੰ, ਰਾਈ ਦਾ ਪਹਾੜ ਬਣਾਇਆ ਕਿਹਨੇ ਯਾਰ? ਤੁਹਾਡੇ ਭਗਵੰਤ ਮਾਨ ਨੇ ਰੌਲਾ ਪਾਇਆ, ਉਹੀ ਭੱਜ ਕੇ ਜਾਂਦਾ ਭਾਖੜਾ ਡੈਮ ਤੇ ਪਹੁੰਚ ਜਾਂਦਾ ਹੈ। ਤੇ ਤੁਸੀਂ ਅੱਜ ਕਹਿ ਰਹੇ ਹੋ ਗੱਲ ਕੁਛ ਵੀ ਨਹੀਂ ਸੀ, ਚਾ ਉਹਦੇ ਜੀ ਚਾਲੀ ਹਜ਼ਾਰ ਕਿਊਸਕ ਦੀ ਤਾਂ ਗੱਲ ਹੋ ਗਈ ਸੀ ਤੇ ਬਾਕੀ ਜਿਹੜੀ ਉਹ ਗੱਲ ਤਾਂ ਕੁਛ ਵੀ ਨਹੀਂ, ਰੌਲਾ ਪੈ ਗਿਆ। ਤੇ ਅਸੀਂ ਤਾਂ ਹੈਰਾਨ ਆ ਵੀ ਰੌਲਾ ਪਵਾਉਣ ਵਾਲਾ ਕਿਹੜਾ ਤੇ ਰੌਲਾ ਦੱਬਣ ਵਾਲਾ ਕੌਣ?
ਕੱਲਾ ਕੇਜਰੀਵਾਲ ਜੀ ਨਹੀਂ, ਵੈਸੇ ਤੇ ਜਿੰਨੇ ਵੀ ਹਾਰੇ ਹੋਏ ਆ ਸਾਰੇ ਪੰਜਾਬ ਵਾਲੇ ਪਾਸੇ ਨੂੰ ਆਏ। ਸਿਸੋਦੀਆ ਜੀ ਦੇ ਫੋਟੋ ਆਮ ਲੱਗੀਆਂ ਵੇਖਦੇ ਆ, ਉਹ ਕਹਿੰਦੇ ਕਿ ਕ੍ਰਾਂਤੀ ਲਿਆਂਦੀ ਗਈ ਆ ਖਾਸ ਕਰਕੇ ਸਕੂਲਾਂ ਦੇ ਵਿੱਚ। ਉਸ ਕ੍ਰਾਂਤੀ ਨੂੰ ਕਿਵੇਂ ਵੇਖਦੇ ਆ ਤੁਸੀਂ?
ਕ੍ਰਾਂਤੀ ਨੂੰ ਰੰਧਾਵਾ ਸਾਹਿਬ, ਕ੍ਰਾਂਤੀ ਜਿਹੜੀ ਆ ਉਹ ਚੰਗੀ ਸਿੱਖਿਆ ਨਾਲ ਮਿਲਣੀ ਹੈ ਜਿੱਥੇ ਸਾਡੇ ਟੀਚਰ ਹੋਣਗੇ। ਅੱਜ ਇਹ ਕੰਧਾਂ ਨੂੰ ਅਸੀਂ ਇੱਕ ਰੋਗਣ ਕਰਕੇ ਉਹਦੇ ਤੇ ਪੋਚੇ ਮਾਰ ਕੇ ਕਹਿ ਦਈਏ ਵੀ ਕ੍ਰਾਂਤੀ ਆ ਗਈ, ਇਹ ਤੇ ਮੈਨੂੰ ਲੱਗਦਾ ਕਿਤੇ ਸਾਨੂੰ ਮੂਰਖ ਬਣਾਇਆ ਜਾ ਰਿਹਾ। ਅੱਜ ਤੁਸੀਂ ਵੇਖ ਰਹੇ ਹੋ, ਤੁਸੀਂ ਇੱਕ ਪਿੰਡਾਂ ਦੇ ਵਿੱਚ ਮੇਰੇ ਨਾਲ ਚੱਲੋ, ਸਾਡੇ ਕਿੰਨੇ ਸਕੂਲ, ਸਾਡੇ ਮੈਨੂੰ ਲੱਗਦਾ ਪੰਜ ਤੋਂ ਸੱਤ ਪਿੰਡਾਂ ਦੇ ਵਿੱਚ ਜਿਹੜੇ ਇੱਕ ਇੱਕ ਸਕੂਲ ਰਹਿ ਗਿਆ, ਬਾਕੀ ਸਕੂਲ ਟੀਚਰਾਂ ਦੀ ਕਮੀ ਕਰਕੇ ਬੰਦ ਹੋ ਗਏ। ਤੇ ਮੈਂ ਕਹਿੰਦਾ ਵੀ ਕਿਹੜੀ ਕ੍ਰਾਂਤੀ ਦੀ ਗੱਲ ਕਰ ਰਹੇ ਆ? ਜਿਹੜੀ ਜਿਹੜੇ ਜਿਹੜੇ ਟੀਚਰ ਜੇ ਕੋਈ ਪ੍ਰਾਈਵੇਟ ਇਹਨਾਂ ਨੇ ਕੰਟਰੈਕਟ ਬੇਸ ਤੇ ਭਰਤੀ ਵੀ ਕੀਤੇ ਆ ਤੇ ਉਹ ਧਰਨਿਆਂ ਤੇ ਬੈਠੇ ਹੋਏ ਆ, ਉਹ ਆਪਦੇ ਹੱਕਾਂ ਵਾਸਤੇ ਲੜ ਰਹੇ ਆ, ਉਹਨਾਂ ਨੂੰ ਰੋਜ਼ ਸਰਕਾਰ ਕੁੱਟ ਰਹੀ ਹੈ। ਜਿੱਥੇ ਜਿਹੜੇ ਸਾਡੇ ਜਿਹੜੇ ਗਿਆਨ ਦੇਣ ਵਾਲੇ ਲੋਕ ਏ ਉਹ ਧੱਕੇ ਖਾਣ ਸੜਕਾਂ ਤੇ, ਉਹਨਾਂ ਨੂੰ ਰੋਜ਼ ਕੁੱਟ ਪੈਂਦੀ ਹੋਵੇ ਤੇ ਉਹ ਤੋਂ ਸਾਡੇ ਬੱਚੇ ਸਿੱਖਣਗੇ ਕੀ? ਸਾਡੇ ਕੀ ਪੰਜਾਬ ਦੀ ਸਿਹਤ, ਸਾਡੇ ਸਾਡੀ ਕਿਹੜੀ ਕਿਹੜੀ ਸਿੱਖਿਆ ਕ੍ਰਾਂਤੀ ਦੀ ਗੱਲ?
ਮੁੱਖ ਮੰਤਰੀ ਸਾਹਿਬ ਦਾ ਕੱਲ੍ਹ ਦਾ ਇੱਕ ਬਿਆਨ ਹੋਰ ਆ ਗਿਆ ਕਿ ਜੇ ਰਸਤੇ ਰੋਕੋਗੇ, ਰੇਲਾਂ ਰੋਕੋਗੇ ਤੇ ਪਰਚਿਆਂ ਵਾਸਤੇ ਵੀ ਤਗੜੇ ਹੋ ਜਾਓ ਹੁਣ, ਕਿਉਂਕਿ ਇੱਕ ਪਾਰਟੀ ਜਿਹੜੀ ਧਰਨਿਆਂ 'ਚੋਂ ਨਿਕਲੀ ਹੋਵੇ ਤੇ ਧਰਨਿਆਂ ਨੂੰ ਬੰਦ ਕਰਨ ਜਾ ਰਹੀ ਹੈ ਇਸ ਟਾਈਮ ਦੇ ਉੱਤੇ। ਉਹ ਕਿਸਾਨਾਂ ਦੀ ਫੜੋ ਫੜਾਈ ਵੀ ਹੋਈ ਆ, ਅੱਜ ਦਾ ਪ੍ਰੋਟੈਸਟ ਕਰਨਾ ਸੀ, ਕੱਲ੍ਹ ਦਾ ਪ੍ਰੋਟੈਸਟ ਸੀ, ਕਿਸਾਨਾਂ ਦੀ ਫੜੋ ਫੜਾਈ ਵੀ ਹੋ ਰਹੀ।
ਬਾਈ ਜੀ, ਇਹ ਆਪਾਂ ਵੇਖ ਚੁੱਕੇ ਹਾਂ ਸਮੇਂ-ਸਮੇਂ ਨਾਲ ਬਾਈ ਦੀਪ ਸਿੰਘ ਸਿੱਧੂ ਨੇ ਜਾਂ ਭਾਈ ਅੰਮ੍ਰਿਤਪਾਲ ਨੇ ਕਿਹਾ ਸੀ ਵੀ ਇਹ ਸਾਡੀ ਹੋਂਦ ਦੀ ਲੜਾਈ ਆ, ਅਸੀਂ ਸਿੱਖੋ, ਅਸੀਂ ਪੜ੍ਹੀਏ, ਸਾਡੇ ਮਸਲੇ ਕੀ ਏ। ਅਸੀਂ ਇਕੱਲੇ ਕਿਸਾਨੀ ਤੱਕ ਗੱਲ ਕਰ ਲਈ, ਪਰ ਅੱਜ ਤੁਸੀਂ ਰੰਧਾਵਾ ਸਾਹਿਬ ਵੇਖ ਰਹੇ ਹੋ ਵੀ ਅੱਜ ਹੋ ਕੀ ਰਿਹਾ। ਅੱਜ ਮੈਨੂੰ ਲੱਗਦਾ ਕਿਤੇ ਕਿਸਾਨ ਵੀ ਸਮਝ ਗਏ ਆ ਵੀ ਜਿਹੜਾ ਵਾਰ ਕਿੱਥੇ ਹੋ ਰਿਹਾ। ਵਾਰ ਅੱਜ ਸਾਡੇ ਪੰਜਾਬ ਦੀ ਜਿਹੜੀ ਹੋਂਦ ਦਾ ਸਵਾਲ ਆ, ਉਹ ਤਰ੍ਹਾਂ ਤਰ੍ਹਾਂ ਨਾਲ ਸਾਡੇ ਲੋਕਾਂ 'ਚ ਵੰਡੀਆਂ ਪਾ ਕੇ ਇੱਕ ਧਿਰਾਂ ਨੂੰ ਪੈਦਾ ਕਰਕੇ ਸਾਨੂੰ ਕੁੱਟ ਰਹੇ ਆ। ਤੇ ਸਾਡੇ ਪੰਜਾਬ ਦੀ ਜਿਹੜੀ ਆ ਉਹ ਕਿਤੇ ਨਾ ਕਿਤੇ ਸਾਡੀ ਜਿਹੜੇ ਇੱਕ ਨੌਜਵਾਨੀ ਨੂੰ ਦੇਖੋ, ਆਪਾਂ ਵੇਖਿਆ ਪਿਛਲੇ ਸਮੇਂ ਦੇ ਵਿੱਚ ਸਰਕਾਰਾਂ ਨੇ ਕਿੱਡੇ ਕਿੱਡੇ ਸਾਡੇ ਤੇ ਚੁਰਾਸੀ ਤੋਂ ਬਾਅਦ ਸਾਡੀ ਨੌਜਵਾਨੀ ਨੂੰ ਇੱਕ ਇੱਕ ਨਜਾਇਜ਼ ਜਿਹੜੇ ਉਹ ਐਨਕਾਊਂਟਰ ਬਣਾ ਕੇ ਖਤਮ ਕੀਤਾ। ਤੇ ਅੱਜ ਉਹਨਾਂ ਨੇ ਇੱਕ ਦੂਜਾ ਰਾਹ ਲੱਭਿਆ ਵੀ ਇਹਨਾਂ ਨੂੰ ਜਿਹੜਾ ਇਹਨਾਂ ਦਾ ਖੂਨ ਡੁੱਲਦਾ ਤੇ ਕਿਤੇ ਨਾ ਕਿਤੇ ਇਹਨਾਂ ਨੂੰ ਆਜ਼ਾਦੀ ਅੱਗੇ ਸੇਜਦੇ ਆ ਵੀ ਸਾਨੂੰ ਅੱਗੇ ਵਧਣ ਦੀ ਇਹਨਾਂ ਨੂੰ ਇੱਕ ਪਿਰਤ ਪੈਂਦੀ ਹੈ। ਪਰ ਉਹਨਾਂ ਨੇ ਇੱਕ ਸੂਈ ਦਾ ਅੱਜ ਇੱਕ ਉਹ ਉਹ ਨਸ਼ੇ ਲਿਆਂਦੇ ਜਿਨ੍ਹਾਂ ਨਾਲ ਇੱਕ ਸਾਜ਼ਿਸ਼ ਕਰਕੇ ਸਾਡੇ ਨੌਜਵਾਨ ਨੂੰ ਦਿਨ ਬ ਦਿਨ ਇੱਕ ਬੰਨੇ ਦਾ ਸਰਕਾਰ ਜਿਹੜੇ ਨਸ਼ਿਆਂ ਵਿਰੁੱਧ ਯੁੱਧ ਚਲਾ ਰਹੀ ਹੈ ਤੇ ਇੱਕ ਬੰਨੇ ਜਿਹੜੇ ਸਾਡੇ ਸਿਵਿਆਂ ਦੇ ਵਿੱਚ ਨੌਜਵਾਨ ਏ, ਉਹ ਕਿਤੇ ਨਾ ਕਿਤੇ ਰੋਜ਼ ਖਬਰ ਆ ਜਾਂਦੀ ਵੀ ਇੱਥੇ ਇੱਕ ਨੌਜਵਾਨ ਮਰ ਗਿਆ।
ਅੱਜ ਕਿਤੇ ਮੈਂ ਗੱਲ ਕਰਾਂ, ਜੇ ਹਜੇ ਪਰਸੋਂ ਦੀ ਗੱਲ ਆ, ਸਾਡੇ ਉੱਥੇ ਜੀਰੇ ਦੇ ਨਾਲ ਪਿੰਡ ਆ, ਉੱਥੇ ਜਿਹੜੀ ਮੌਤ ਦੇ ਨਸ਼ੇ ਦੇ ਜਿਹੜੇ ਨਾਲ ਵੀਰ ਦੀ ਹੋਈ ਆ, ਤੇ ਕੀ ਅਸੀਂ ਯਕੀਨ ਕਰਾਂਗੇ? ਗੱਲ ਰੰਧਾਵਾ ਸਾਹਿਬ ਇਸ ਗੱਲ ਦੀ ਨਹੀਂ, ਜਿਹੜੀ ਜਿਹੜੀ ਪੁਲਿਸ ਪ੍ਰਸ਼ਾਸਨ ਨੇ ਦੂਜੇ ਦਿਨ ਖਬਰ ਦੇ ਦਿੰਦਾ ਇੰਨੀ ਡਰੱਗ ਫੜ ਲਈ। ਸਾਨੂੰ ਡਰੱਗ ਦੀ ਕੁਆਂਟੀਟੀ ਨਾਲ ਨਹੀਂ ਫਰਕ ਪੈਂਦਾ ਵੀ ਤੁਸੀਂ ਕਿੰਨੀ ਫੜ ਲਈ, ਸਾਨੂੰ ਤਸਕਰ ਫੜ ਕੇ ਜਿਹੜੇ ਸਾਡੇ ਲੋਕਾਂ ਦਾ ਪਿੰਡਾਂ ਦਾ ਜਦੋਂ ਮਾਹੌਲ ਚੰਗਾ ਹੋਊ, ਜਦੋਂ ਸਾਡੇ ਪਿੰਡਾਂ ਦੇ ਵਿੱਚੋਂ ਸਾਡੇ ਚੌਂਕਾਂ 'ਚ ਪੁੜੀਆਂ ਮਿਲਣੀਆਂ ਬੰਦ ਹੋ ਗਈਆਂ, ਉਦੋਂ ਅਸੀਂ ਕਹਾਂਗੇ ਵੀ ਨਸ਼ਾ ਬੰਦ ਹੋ ਗਿਆ। ਜਿਹੜੀ ਤੁਸੀਂ ਕਹਿ ਰਹੇ ਹੋ ਚਲਾ ਕੇ ਰੋਜ਼-ਰੋਜ਼ ਜਿਹੜੇ ਅਫਸਰ ਵਿਖਾ ਰਹੇ ਵੀ ਇੰਨੀ ਅਸੀਂ ਫੜ ਲਈ, ਇਹਦਾ ਮਤਲਬ ਜਿਹੜੀ ਇਹ ਤਾਂ ਅੱਜ ਤੁਸੀਂ ਇੱਕ ਮੁਹਿੰਮ ਚਲਾਈ ਤੇ ਤੁਸੀਂ ਇੰਨੀ ਫੜ ਲਈ, ਇਹਦਾ ਮਤਲਬ ਮੁਹਿੰਮ ਨਹੀਂ ਚੱਲੀ ਉਦੋਂ ਤਾਂ ਫਿਰ ਆਪਣਾ ਧਿਆਨ ਹੀ ਨਹੀਂ ਸੀ ਇਹਨਾਂ ਗੱਲਾਂ ਤੇ। ਸੋ ਗੱਲ ਹੈ ਜਿਹੜਾ ਇਹ ਯੁੱਧ ਹੈ, ਇਹ ਸਿਰਫ ਇੱਕ ਵਿਖਾਵਾ ਹੈ ਰੰਧਾਵਾ ਸਾਹਿਬ, ਇਹਦੇ ਚੋਂ ਨਿਕਲਣਾ ਕੁਛ ਨਹੀਂ।
ਅੱਛਾ, ਅਗਲੀ ਰਣਨੀਤੀ ਕੀ ਆ ਵਾਰਸ ਪੰਜਾਬ ਦੇ ਜਥੇਬੰਦੀ ਵੱਲੋਂ, ਜਿਹੜੀ ਪਾਰਟੀ ਵੱਲੋਂ, ਸਿਆਸੀ ਪਾਰਟੀ ਜਮਾਤ ਇਸ ਟਾਈਮ ਬਣ ਚੁੱਕੀ ਹੋ, ਜਿਹਦੇ ਵਿੱਚ ਤੁਸੀਂ ਭਾਈ ਅਮ੍ਰਿਤਪਾਲ ਸਿੰਘ ਨੂੰ ਸੀਐਮ ਵੀ ਐਲਾਨ ਚੁੱਕੇ ਹੋ ਦਮਦਮਾ ਸਾਹਿਬ ਦੀ ਧਰਤੀ ਉੱਤੋਂ, ਹੁਣ ਅਗਲੀ ਰਣਨੀਤੀ ਕੀ ਲਿਖੋਗੇ?
ਅਸੀਂ ਰੰਧਾਵਾ ਸਾਹਿਬ ਇਹਦੇ ਵਿੱਚ ਅਗਲੀ ਰਣਨੀਤੀ ਇਹੀ ਵੀ ਅਸੀਂ ਹਰ ਇੱਕ ਆਪਦੇ ਜਿਹੜੇ ਪਿੰਡ-ਪਿੰਡ ਜਾ ਕੇ ਹਰ ਇੱਕ ਨੌਜਵਾਨ ਆ ਕੇ ਪੰਜਾਬੀ ਨੂੰ ਕਿ ਜਾਗਰੂਕ ਕਰਾ ਕੇ ਤੁਹਾਡੇ ਹੱਕਾਂ ਦੀ ਲੜਾਈ ਕੀ ਹੈ। ਪਹਿਲੋਂ ਤਾਂ ਅਸੀਂ ਤਾਂ ਲੜ ਸਕਦੇ ਹਾਂ, ਬਾਈ ਦੀਪ ਸਿੱਧੂ ਜੀ ਇਹ ਗੱਲ ਕਹਿੰਦੇ ਹੁੰਦੇ ਸੀ ਵੀ ਜਿਹੜੀ ਲੜਾਈ ਲੜਨੀ ਪਹਿਲਾਂ ਸਮਝ ਹੋਣੀ ਚਾਹੀਦੀ ਵੀ ਸਾਡਾ ਮਸਲਾ ਕੀ ਹੈ। ਜਿੰਨਾ ਚਿਰ ਸਾਨੂੰ, ਕਿਉਂਕਿ ਦੇਖੋ ਇਹ ਲੜਾਈ ਤਾਂ ਨਾ ਕੋਈ ਦੀਪ ਸਿੱਧੂ ਦੀ ਤੇ ਨਾ ਭਾਈ ਅਮ੍ਰਿਤਪਾਲ ਦੀ ਹੈ, ਇਹ ਲੜਾਈ ਤਾਂ ਸਾਡੇ ਪੰਜਾਬ ਦੀ ਹੈ ਯਾਰੋ, ਇਹ ਸਾਡੇ ਸਾਰਿਆਂ ਦੀ। ਅੱਜ ਅਸੀਂ ਵੇਖ ਰਹੇ ਹਾਂ ਤੇ ਰੰਧਾਵਾ ਸਾਹਿਬ ਰੋਜ਼ ਜਦੋਂ ਅਸੀਂ ਪੰਜਾਬ ਦੇ ਵਿੱਚ ਜਿਹੜਾ ਕਹਿੰਦੇ ਸੀ ਕਿ ਸੋਨੇ ਦੀ ਚਿੜੀ ਪੰਜਾਬ ਆ, ਤੇ ਅੱਜ ਦੁੱਖ ਲੱਗਦਾ ਸਾਡੇ ਬੱਚੇ ਯਾਰ ਸਾਡੇ ਬਾਗੀ ਹੋ ਗਏ ਸਾਡੇ ਤੋਂ। ਜਿਹੜੇ ਜਿਹੜੇ ਅੰਗਰੇਜ਼ਾਂ ਨੂੰ ਅਸੀਂ ਇੱਥੋਂ ਆਜ਼ਾਦੀ ਲਈ ਸੀ ਘਰੋਂ ਕੱਢ ਕੇ, ਅੱਜ ਅਸੀਂ ਉਹਨਾਂ ਦੀ ਅਧੀਨਗੀ ਮੰਨ ਰਹੇ ਹਾਂ। ਤੇ ਮੈਨੂੰ ਲੱਗੇ ਵੀ ਕਿਹੜੀ ਆਜ਼ਾਦੀ ਦੀ ਗੱਲ ਕਰਦੇ ਹਾਂ ਅਸੀਂ। ਇਹਨਾਂ ਲੀਡਰਾਂ ਨੂੰ ਪੁੱਛਣਾ ਚਾਹੁੰਦੇ ਹਾਂ, ਕਿਹੜੀ ਆਜ਼ਾਦੀ ਸਾਨੂੰ ਤੁਸੀਂ ਦਿੱਤੀ ਹੈ ਯਾਰੋ? ਜਿਹੜੇ ਬੱਚੇ ਅੱਜ ਸਾਨੂੰ ਕਹਿੰਦੇ ਨਹੀਂ ਤੁਸੀਂ ਸਾਨੂੰ ਸਾਡੇ ਪੁਰਖਿਆਂ ਨੂੰ ਕਿਤੇ ਕਹਿਣ ਲੱਗ ਪਏ ਕਿਤੇ ਉਹ ਗੱਲ ਸੀ ਅੰਗਰੇਜ਼ ਚੰਗੇ ਸੀ, ਤੁਸੀਂ ਤਾਂ ਅੰਗਰੇਜ਼ਾਂ ਨੂੰ ਐਵੇਂ ਜੇ ਉਹਨਾਂ ਦੇ ਨਾਲ ਵੈਰ ਪਾਇਆ। ਉਹ ਤਾਂ ਅੱਜ ਜੇ ਮੈਨੂੰ ਤਾਂ ਲੱਗਦਾ ਉੱਥੇ ਜਾਣ ਨੂੰ ਤਾਂ ਅੰਗਰੇਜ਼ ਇੱਥੇ ਚੰਗੇ ਸੀ। ਜੇ ਅੱਜ ਅਸੀਂ ਉੱਥੇ ਉਹਨਾਂ ਦੀ ਅੱਜ ਨਿਆਂ ਪ੍ਰਣਾਲੀ ਨੂੰ ਪਸੰਦ ਕਰਨ ਲੱਗ ਗਏ ਤੇ ਮੈਨੂੰ ਲੱਗਦਾ ਫਿਰ ਅਸੀਂ ਆਪਦਿਆਂ ਤੋਂ ਕੀ ਅਸੀਂ ਇਹ ਆਜ਼ਾਦੀ ਮੰਗੀ ਸੀ। ਸਾਡੇ ਨਸ਼ੇ ਚੌਂਕਾਂ ਦੇ ਵਿੱਚ ਪਏ ਆ, ਸਾਡੇ ਬੱਚੇ ਜਿਹੜੇ ਟੀਕੇ ਲਾ ਕੇ ਰੋਜ਼ ਨਾ ਰੋਜ਼ ਅੱਜ ਮਾਵਾਂ ਵਾਸਤੇ ਪਾ ਰਹੀਆਂ ਚੌਂਕਾਂ 'ਚ। ਕਿਤੇ ਗੱਲ ਕਰੀਏ ਤੇ ਰੰਧਾਵਾ ਸਾਹਿਬ, ਮਾਂ ਤੇ ਜਿਹੜਾ ਪਿਓ ਹੁੰਦਾ ਸੀ ਉਹਦੇ ਬੱਚੇ ਦੀ ਕਿਤੇ ਗਲਤੀ ਹੁੰਦੀ ਸੀ ਤੇ ਕਦੇ ਗੱਲ ਨਹੀਂ, ਸਾਰਾ ਜਿਹੜਾ ਇਲਾਕਾ ਵੀ ਕਹਿ ਦਿੰਦੇ, ਉਹ ਕਹਿੰਦੇ ਨਹੀਂ ਸਾਡਾ ਪੁੱਤ ਹੀਰਾ ਯਾਰ। ਤੇ ਅੱਜ ਕਿਹੜੇ ਹਾਲਾਤ ਪੈ ਗਏ, ਇੱਕ ਮਾਂ ਜਿਹੜੀ ਚੌਂਕਾਂ 'ਚ ਖੜ ਕੇ ਕਹਿੰਦੀ ਉਹ ਮੇਰਾ ਪੁੱਤ ਮਰ ਚੱਲਿਆ, ਉਹ ਬਚਾ ਲਓ। ਇਹ ਦੁੱਧ ਖਾਣ ਤੇ ਕੋਈ ਪੰਜਾਬ ਦਾ ਹੈਗਾ? ਅਸੀਂ ਅੱਜ ਵੇਖੋ ਹਰ ਇੱਕ ਇਨਸਾਨ ਰੋਟੀ ਖਾਂਦਾ ਯਾਰੋ, ਸਾਨੂੰ ਪੰਜਾਬ ਦਾ ਦੁੱਖ ਆ, ਅਸੀਂ ਕੋਈ ਨਿੱਜੀ ਸਵਾਰਥ ਵਾਸਤੇ ਨਹੀਂ ਤੁਰੇ। ਰੰਧਾਵਾ ਸਾਹਿਬ ਚਲੇ ਸਭ ਨੇ ਜਾਣਾ ਯਾਰੋ, ਪਰ ਇੱਕ ਇਨਸਾਨ ਆਇਆ, ਸਾਡੇ ਬੱਚੇ ਬਾਹਰ ਜਾ ਰਹੇ ਆ। ਅੱਜ ਭਾਈ ਅਮ੍ਰਿਤਪਾਲ ਜੇ ਗੱਲ ਕਰੀਏ, ਦੀਪ ਸਿੱਧੂ ਵਰਗੇ ਨੌਜਵਾਨ ਆਏ, ਉਹ ਪੰਜਾਬ ਦਾ ਦਰਦ ਲੈ ਕੇ ਉੱਥੇ ਉਹਨਾਂ ਰੌਲਾ ਪਾਇਆ ਤੇ ਕਿਤੇ ਕਿਤੇ ਸਾਡੇ ਲੋਕਾਂ ਨੇ ਸਮਝਿਆ ਨਹੀਂ, ਉਹਨਾਂ ਟੈਗ ਲਾਤੇ। ਅੱਜ ਵੀ ਜੇ ਉਹ ਜੇਲ੍ਹ ਦੇ ਵਿੱਚ ਬੈਠਾ ਤੇ ਕੁਝ ਲੋਕ ਕਹਿੰਦੇ ਆ ਇਹ ਏਜੰਸੀਆਂ ਦਾ ਬੰਦਾ ਹੈ। ਉਹ ਲੱਖ ਲਾਹਨਤ ਸਾਡੇ ਪੰਜਾਬੀ ਹੋਣ ਦੇ।
ਇੱਕ ਯੋਧਾ ਲੜਨ ਡਿਆ, ਉਹਦੇ ਤੇ ਦਿਨ ਬ ਦਿਨ ਬੈਠੇ ਤੇ ਕੇਸ ਪਾਈ ਜਾ ਰਹੇ ਆ, ਤੇ ਜਦੋਂ ਕਿਤੇ ਮੈਂ ਕਹਿੰਦਾ ਕਿਤੇ ਚਲਾ ਗਿਆ ਤੇ ਅਸੀਂ ਅਸੀਂ ਕੀਰਨੇ ਪਾਉਣੇ ਆ। ਤੇ ਮੈਂ ਕਹਿੰਦਾ ਨਹੀਂ ਕਰਨਾ ਚਾਹੀਦਾ। ਉਹ ਕੋਈ ਭਾਈ ਅੰਮ੍ਰਿਤਪਾਲ ਦੀ ਲੜਾਈ ਨਹੀਂ, ਇਹ ਸਾਡੇ ਪੰਜਾਬ ਦੀ ਏ, ਤੇ ਪੰਜਾਬੀ ਹੋਣ ਦਾ, ਸਿੱਖ ਹੋਣ ਦਾ ਫਰਜ਼ ਨਿਭਾਈਏ, ਆਪਦੀਆਂ ਚਾਪਲੂਸੀਆਂ ਛੱਡ ਦਈਏ। ਮੈਂ ਗੱਲ ਕਰਾਂਗਾ ਰੰਧਾਵਾ ਸਾਹਿਬ, ਮੈਨੂੰ ਵੀਰ ਨੇ ਗੱਲ ਕੀਤੀ ਸੀ, ਤੁਹਾਡੇ ਵਰਗੇ ਸੱਜਣ ਨੇ ਕਹਿੰਦਾ ਤੁਸੀਂ ਭਾਈ ਅੰਮ੍ਰਿਤਪਾਲ ਦੇ ਨਾਲ। ਮੈਂ ਕਿਹਾ ਨਹੀਂ, ਅਸੀਂ ਆਪਦੇ ਪੰਥ ਦੇ ਨਾਲ ਆ, ਅਸੀਂ ਆਪਦੇ ਗੁਰੂ ਸਾਹਿਬ ਦੀ ਸੋਚ ਨੂੰ ਲੈ ਕੇ ਚੱਲੇ ਆ। ਉਹਦੀ ਕੜੀ ਵਿੱਚ ਭਾਈ ਸਾਹਿਬ ਨੇ ਅੱਗੇ ਤੁਰਿਆ ਤੇ ਅਸੀਂ ਉਹਨੂੰ ਆਪਦਾ ਇੱਕ ਆਗੂ ਮੰਨਿਆ, ਕਿਉਂਕਿ ਉਹ ਇੱਕ ਗਿਆਨਵਾਨ ਇਨਸਾਨ ਆ। ਉਹ ਇੱਕ ਹਰ ਗੱਲ ਤੇ ਦੇਖੋ ਉਹਨੇ ਮੀਡੀਆ ਨੂੰ ਸੱਦਿਆ ਵੀ ਮੇਰੇ ਨਾਲ ਗੱਲ ਕਰੋ, ਅਸੀਂ ਗੱਲ ਕਰਨਾ ਚਾਹੁੰਦੇ ਹਾਂ। ਉਹਨੇ ਕੋਈ ਹਥਿਆਰ ਤਾਂ ਚੱਕਿਆ ਨਹੀਂ। ਮੈਂ ਕਹਿੰਦਾ ਵੀ ਜਿਹੜੇ ਲੀਡਰ ਨੇ, ਚਲੋ ਅੱਜ ਉਹ ਜੇਲ੍ਹ ਦੇ ਵਿੱਚ ਹੀ ਆ, ਤੇ ਰੰਧਾਵਾ ਸਾਹਿਬ ਜਿਹੜੇ ਲੀਡਰ ਨੇ ਉਹਨਾਂ ਨੂੰ ਬੈਠ ਕੇ ਉਹਦੇ ਨਾਲ ਗੱਲ ਤਾਂ ਕਰਨ, ਉਹਨੂੰ ਸਮਝਾ ਦੇਣ ਤੁਸੀਂ ਕਿੱਥੇ ਗਲਤ ਹੋ। ਅੱਜ ਹੀ ਗੱਲਬਾਤ ਲੋਕਾਂ ਨੂੰ ਦੱਸ ਦੇਣ ਵੀ ਤੁਹਾਡਾ ਬੰਦਾ ਗਲਤ, ਅਸੀਂ ਕਿਤੇ ਮੰਨ ਜਾਈਏ। ਇਸ ਕਰਕੇ ਅੱਜ ਮੈਂ ਗੱਲ ਕਰਾਂਗੇ, ਪੰਜਾਬ ਦੇ ਲੋਕੋ ਆਪਦੇ ਹੱਕਾਂ ਵਾਸਤੇ ਲੜੀਏ, ਆਸਾਨ ਨਹੀਂ ਕਰਨਾ। ਜਿੰਨੇ ਕੁ ਜੋਗੇ ਆਪਾਂ, ਜਿੰਨੇ ਕੁ ਜਿੱਥੇ ਸਾਡੀ ਹੈਸੀਅਤ ਸਾਨੂੰ ਉੱਥੇ ਆਪਦੇ ਲੋਕਾਂ ਦੀ ਆਵਾਜ਼ ਚੱਕਣੀ ਚਾਹੀਦੀ। ਜੇ ਪੰਜਾਬ ਬਚ ਜਾਏਗਾ ਤੇ ਮੈਨੂੰ ਲੱਗਦਾ ਕਿਤੇ ਨਾ ਕਿਤੇ ਅਸੀਂ ਬੱਚਿਆਂ ਨੂੰ ਮੂੰਹ ਵਿਖਾਉਣ ਜੋਗੇ ਰਹਿ ਜਾਂਗੇ, ਨਹੀਂ ਤਾਂ ਕਿਤੇ ਨਾ ਕੱਲ੍ਹ ਨਾ ਕੱਲ੍ਹ ਸਾਡੇ ਬੱਚੇ ਸਾਨੂੰ ਪੁੱਛਣਗੇ ਉਹ ਤੁਸੀਂ ਕਿੱਥੇ ਸੁੱਤੇ ਪਏ ਸੀ। ਇਸ ਕਰਕੇ ਅੱਜ ਅਸੀਂ ਜਿਹੜਾ ਆਵਾਜ਼ ਦੇ ਰਹੇ ਹਾਂ ਪੰਜਾਬ ਦੇ ਲੋਕਾਂ ਨੂੰ ਵੀ ਅੱਜ ਇਹ ਘਰ ਜਿੰਨਾ ਚਿਰ ਸਰਕਾਰ ਤਸ਼ੱਦਦ ਕਰ ਰਹੀ, ਉਹਨਾਂ ਨੂੰ ਪਿੰਡ ਪਿੰਡ ਉੱਠ ਕੇ ਭਾਈ ਸਾਹਿਬ ਨੂੰ ਜੇ ਦੋ ਵੀਹ ਜੇ ਤਾਂ ਉਸ ਤੋਂ ਪਹਿਲਾਂ ਕੱਢ ਦਿੰਦੇ, ਵੀਹ ਸੌ ਸਤਾਈ 'ਚ ਅਸੀਂ ਮੁੱਖ ਮੰਤਰੀ ਲਿਆ ਕੇ ਅਸੀਂ ਇਹ ਸਰਕਾਰ ਦੇ ਵਿੱਚ ਭਾਵਾਂਗੇ ਤੇ ਅਸੀਂ ਆਪਦੇ ਜਿਹੜਾ ਪੰਜਾਬ ਦੇ ਮਸਲੇ ਹੱਲ ਕਰਵਾਵਾਂਗੇ।
ਧੰਨਵਾਦ। ਵੀਰ ਹਰਜਿੰਦਰ ਸਿੰਘ ਸਾਡੇ ਨਾਲ ਸੀ, ਵਾਰਸ ਪੰਜਾਬ ਦੇ ਅਕਾਲੀ ਦਲ ਦੇ ਨਾਲ ਸੰਬੰਧਿਤ ਆ, ਤੇ ਮਾਵਾਂ ਦੇ ਕੀਰਨਿਆਂ ਦੀ ਗੱਲ ਕੀਤੀ ਆ ਤੇ ਹੌਕੇ ਅੱਖਾਂ ਦੇ ਵਿੱਚ ਵੀ ਸੀ, ਉਹਨਾਂ ਦਾ ਆਪਣਾ ਹੌਕਾ ਵੀ ਆਇਆ। ਕਹਿੰਦੇ ਕਿ ਸਾਡੀਆਂ ਮਾਵਾਂ ਦੇ ਕੀਰਨੇ ਨਹੀਂ ਵੇਖੇ ਜਾਂਦੇ। ਜਦੋਂ ਗੱਲ ਕਰਦੇ ਆ ਬਾਈ ਦੀਪ ਦੀ, ਦੀਪ ਸਿੱਧੂ ਆਇਆ ਸੀ, ਉਹਨੇ ਨੌਜਵਾਨੀ ਨੂੰ ਜਗਾਇਆ। ਨੌਜਵਾਨੀ ਸ਼ਾਇਦ ਉਦੋਂ ਅਸੀਂ ਵੀ ਸੁੱਤੇ ਰਹਿੰਦੇ ਆ, ਜਿਵੇਂ ਵੀਰ ਹਰਜਿੰਦਰ ਸਿੰਘ ਨੇ ਕਿਹਾ ਕਿ ਉਦੋਂ ਸਾਨੂੰ ਚੇਤਾ ਆਉਂਦਾ ਜਦੋਂ ਦੀਪ ਬਾਈ ਦਾ ਸਿਵਾ ਬਲਦਾ ਸੀ, ਨੌਜਵਾਨੀ ਇਕੱਠੀ ਹੋਈ। ਜਦੋਂ ਦੀਪ ਬਾਈ ਦਾ ਇੱਕ ਪ੍ਰੋਗਰਾਮ ਕੀਤਾ ਗਿਆ ਸੀ, ਅਖੰਡ ਪਾਠ ਸਾਹਿਬ ਦੇ ਅੰਤਿਮ ਅਰਦਾਸ ਸਮਾਗਮ ਸੀ, ਇੱਕ ਲੱਖਾਂ ਦਾ ਇਕੱਠ ਹੋਇਆ। ਪਰ ਉਹ ਦੀਪ ਬਾਈ ਦੀਆਂ ਅੱਜ ਵੀ ਗੱਲਾਂ ਹੁੰਦੀਆਂ। ਅੰਮ੍ਰਿਤਪਾਲ ਸਿੰਘ ਦੀ ਗੱਲ ਕੀਤੀ ਆ ਕਿ ਜੇ ਨੌਜਵਾਨੀ ਬਚਾਉਣੀ ਆ ਤੇ ਫਿਰ ਕਿਤੇ ਨਾ ਕਿਤੇ ਸਾਨੂੰ ਸਾਰਿਆਂ ਨੂੰ ਇਕੱਠੇ ਹੋਣਾ ਪਊਗਾ। ਵੇਖਦੇ ਆ ਆਉਣ ਵਾਲੇ ਸਮੇਂ ਦੇ ਵਿੱਚ ਸਰਕਾਰ ਕੀ ਕਰਦੀ ਆ ਤੇ ਅਕਾਲੀ ਦਲ ਵਾਰਸ ਪੰਜਾਬ ਦੇ ਦੀ ਰਣਨੀਤੀ ਕੀ ਹੁੰਦੀ ਆ, ਕਦੋਂ ਭਾਈ ਅੰਮ੍ਰਿਤਪਾਲ ਸਿੰਘ ਦੀ ਰਿਹਾਈ ਹੁੰਦੀ ਆ ਜਾਂ ਪੰਜਾਬ ਦੀਆਂ ਜੇਲ੍ਹਾਂ 'ਚ ਤਬਦੀਲੀ ਹੁੰਦੀ ਆ। ਗੁਰਫਤਿਹ ਸਾਂਝ ਵੀਰਾਂ ਨਾਲ ਕਰਦੇ ਆ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਕੀ ਸ਼ੁਭ ਨਾਮ ਜੀ ਆਪਣਾ?
ਸਰਦਾਰ ਨਿਰਵੈਰ ਸਿੰਘ, ਪਿੰਡ ਲਿਆਂਦੀ।
ਨਿਰਵੈਰ ਸਿੰਘ ਜੀ, ਤੁਸੀਂ ਉਚੇਚੇ ਤੌਰ ਤੇ ਪਹੁੰਚੇ ਹੋ, ਕਿਵੇਂ ਲੱਗ ਰਿਹਾ ਹੈ ਅੱਜ ਦੇ ਇਕੱਠ ਨੂੰ, ਤੁਸੀਂ ਕੀ ਵੇਖ ਰਹੇ ਹੋ? ਇੱਕ ਸਮਾਂ ਵੀ ਹੁੰਦਾ ਹੈ ਵੀਰ ਰਜਿੰਦਰ ਸਿੰਘ ਜੀ, ਥੋੜ੍ਹਾ ਪਿੱਛੇ ਚੱਲ ਜਾਈਏ ਤੇ ਜੇ ਕੋਈ ਪੋਸਟ ਪਾਉਂਦਾ ਸੀ ਅੰਮ੍ਰਿਤਪਾਲ ਸਿੰਘ ਦੀ, ਉਹ ਡਿਲੀਟ ਹੋ ਜਾਂਦੀ ਸੀ ਜਾਂ ਫੜੋ ਫੜਾਈ ਹੋ ਜਾਂਦੀ ਸੀ। ਅੱਜ ਇੱਕ ਵੱਡਾ ਇਕੱਠ, ਡੀਸੀ ਸਾਹਿਬਾਨ ਨੂੰ ਮਿਲ ਕੇ ਆਏ ਹੋ ਤੁਸੀਂ।
ਉਹ ਵੀਰ ਜੀ, ਤੁਹਾਨੂੰ ਪਤਾ ਹੀ ਆ ਕਿ ਸਮਾਂ ਜਿਹੜਾ ਸੀ, ਜਦੋਂ ਇਹਨਾਂ ਵੀਰ ਹਰਾਂ ਨੇ ਹਰੀਕੇ ਹੈੱਡ ਤੇ ਲਾਇਆ ਸੀ ਮੋਰਚਾ ਲਾਇਆ ਸੀ, ਉਦੋਂ ਇਹਨਾਂ ਦੇ ਪਰਚੇ ਵੀ ਹੋਏ ਆ। ਉਦੋਂ ਪਰਚਿਆਂ ਤੋਂ ਬਾਅਦ ਜੇਕਰ ਇਹ ਜਿਹਾ ਜਾਮ ਹੋਇਆ ਸੀ, ਹਰੇਕ ਨੌਜਵਾਨ ਦੇ ਫੇਸਬੁੱਕ ਤੇ ਕੋਈ ਫੋਟੋ ਨਹੀਂ ਸੀ, ਕੋਈ ਸੋਸ਼ਲ ਮੀਡੀਆ ਤੇ ਕੁਝ ਨਹੀਂ ਚੱਲਦਾ ਸੀ। ਪਰ ਗੁਰੂ ਮਹਾਰਾਜ ਨੇ ਜਿਹਾ ਵਰਤਾਰਾ ਵਰਤਿਆ, ਕੋਈ ਸਮਾਂ ਇਹ ਜਿਹਾ ਪਿਆ, ਸਾਡੀ ਸਿੱਖ ਕੌਮ ਨੇ ਐਡਾ ਵੱਡਾ ਲਾਰਾ ਮਾਰਿਆ, ਸਾਨੂੰ ਦੋ ਸੀਟਾਂ ਦਿੱਤੀਆਂ ਨੇ ਐਮਪੀ ਦੀਆਂ। ਉਸ ਤੋਂ ਬਾਅਦ ਦੇ ਵਿੱਚ ਇੱਕ ਇਹ ਜਿਹਾ ਵੇ ਚੱਲਿਆ ਜਿਹੜਾ ਤੁਸੀਂ ਦੇਖ ਰਹੇ ਹੋ, ਜਿੱਥੇ ਵੀ ਆਵਾਜ਼ ਮਾਰਦੀ ਆ ਆਪਣੀ ਪਾਰਟੀ, ਉੱਥੇ ਹੁਮ ਹਮਾ ਕੇ ਸੰਗਤਾਂ ਪਹੁੰਚਦੀਆਂ ਨੇ। ਥੋੜਾ ਜਿਹਾ ਸਮਾਂ ਹੀ ਆ, ਬਸ ਪੰਜ ਛੇ ਮਹੀਨੇ ਹੀ, ਉਸ ਤੋਂ ਬਾਅਦ ਤੁਸੀਂ ਦੇਖਿਓ ਇਹ ਲੋਕ ਬਿਲਕੁਲ ਆਪ ਮੁਹਾਰੇ ਰੋਡਾਂ ਤੇ ਵੀ ਆਉਣਗੇ। ਜਿਵੇਂ ਅੱਜ ਤੁਸੀਂ ਗੱਲ ਕੀਤੀ ਆ ਵੀ ਐਮ ਜਿਹੜਾ ਮੁੱਖ ਮੰਤਰੀ ਆ ਉਹ ਕਹਿੰਦਾ ਪਰਚੇ, ਪਰਚਿਆਂ ਦਾ ਕੋਈ ਡਰ ਨਹੀਂ ਜੀ। ਜਦੋਂ ਜੇ ਕਿਸੇ ਨੇ ਆਪਦੀ ਹੋਂਦ ਦੀ ਲੜਾਈ ਜਾਂ ਆਪਦੇ ਪੰਜਾਬ ਵਾਸਤੇ ਲੜਨਾ ਨਾ, ਉਹਨੂੰ ਪਰਚਿਆਂ ਦਾ ਨਹੀਂ ਹੈਗਾ।
ਕਿਸਾਨਾਂ ਨੂੰ ਚੁੱਕ ਲਿਆ ਗਿਆ। ਵੈਸੇ ਅੱਜ ਉਹਨਾਂ ਪ੍ਰੋਟੈਸਟ ਦੀ ਕਾਲ ਦਿੱਤੀ ਸੀ ਤੇ ਉਹਨਾਂ ਸਾਫ਼ ਇੱਕ ਦਿਨ ਪਹਿਲਾਂ ਮੁੱਖ ਮੰਤਰੀ ਨੇ ਲਿਖ ਕੇ ਲਾਤਾ ਆਪਣੇ ਫੇਸਬੁੱਕ ਤੇ ਕਿ ਜੇ ਪੰਜਾਬ ਦੀਆਂ ਰੇਲਾਂ ਰੋਕੋਗੇ, ਪੰਜਾਬ ਦੀਆਂ ਸੜਕਾਂ ਰੋਕੋਗੇ ਤੇ ਪਰਚਿਆਂ ਵਾਸਤੇ ਵੀ ਤਗੜੇ ਹੋ ਜਾਓ।
ਵੀਰ ਜੀ, ਤੁਸੀਂ ਇੱਥੇ ਦੇਖ ਲਿਓ, ਆਪਾਂ ਅੰਮ੍ਰਿਤਸਰ ਸਾਹਿਬ ਖੜੇ ਆ, ਨਾ ਤਾਂ ਜਿਹੜੇ ਧਰਨੇ ਰੁਕਣੇ ਆ, ਪਰਚੇ ਜਿੰਨੇ ਮਰਜ਼ੀ ਸਰਕਾਰ ਕਰ ਲੇ। ਇਹ ਤੁਸੀਂ ਆਖੀ ਯਾਦ ਰੱਖਿਓ ਜੇ ਅੱਗੇ ਨੂੰ ਵੱਧ, ਕਿਉਂਕਿ ਸਾਡੇ ਮੇਰਾ ਹਲਕਾ ਧਰਮਕੋਟ ਆ ਜੀ, ਲਾਡੀ ਢੋਸ ਨੇ ਇੱਕ ਕਿਹਾ ਸੀ ਉਹਨਾਂ ਦੇ ਬੰਦਿਆਂ ਨੇ ਵੀ ਜੇਕਰ ਅਸੀਂ ਚੂੜੀਆਂ ਨਹੀਂ ਪਾਈਆਂ ਤੇ ਤੁਸੀਂ ਦੇਖੋ ਫਿਰ ਕੀ ਬਣਿਆ। ਐਡਾ ਵੱਡਾ ਉਹਨਾਂ ਨੇ ਇੱਕ ਇੱਕ ਨਹੀਂ ਸਾਰੀਆਂ ਜਥੇਬੰਦੀਆਂ ਇਕੱਠੀਆਂ ਹੋ ਕੇ ਤੇ ਦੋ ਦਿਨ ਪਹਿਲਾਂ ਹੀ ਬਸ ਉਹਨੇ ਫਿਰ ਮਾਫੀ ਮੰਗੀ। ਤੇ ਇਹਨਾਂ ਇਹ ਕਿਸਾਨਾਂ ਦੇ ਅੱਗੇ ਜਾਂ ਪੰਜਾਬ ਦੇ ਅੱਗੇ ਕੋਈ ਚੀਜ਼ ਅੜ ਸਕਦੀ ਹੈ? ਇਰਾਦਾ ਧਾਰ ਲੈਣ ਸਹੀ, ਇਹ ਗੁਰੂ ਕਿਰਪਾ ਕਰੇ। ਇਹ ਵੇਖਿਓ ਜਦੋਂ ਉਹਨੇ ਧਮਕੀ ਦਿੱਤੀ ਨਾ, ਹੋ ਸਕਦਾ ਇਹ ਬੜਾ ਵੱਡਾ ਸੈਲਾਬ, ਬੜਾ ਵੱਡਾ ਇਹ ਇਹ ਸੰਘਰਸ਼ ਸ਼ੁਰੂ ਹੋ ਜਾਏ ਇਸ ਗੱਲ ਨੂੰ।
ਵੀਰ ਰਜਿੰਦਰ ਸਿੰਘ ਜੀ, ਕਿਸਾਨੀ ਦੀ ਜਦੋਂ ਗੱਲ ਕਰਦੇ ਆ, ਇੱਕ ਮੌਕਾ ਸੀ ਜਦੋਂ ਦਿੱਲੀ ਦੇ ਬਾਰਡਰ ਤੇ ਇਕੱਠੇ ਹੋਏ ਤੇ ਸ਼ਾਇਦ ਕੇਂਦਰ ਨੇ ਵੀ ਜਿੱਥੇ ਜਿੱਥੇ ਬੈਠੇ ਸੀ ਇਹੋ ਜਿਹੀ ਗੱਲਬਾਤ ਨਹੀਂ ਸੀ ਕੀਤੀ ਜੋ ਸ਼ੰਭੂ ਤੇ ਖਨੌਰੀ ਦੇ ਵਿੱਚ ਹੋਇਆ। ਧਰਨਿਆਂ 'ਚ ਉੱਠੀ ਪਾਰਟੀ ਤੇ ਧਰਨਿਆਂ ਨੂੰ ਇਸ ਟਾਈਮ ਜਜ਼ਬ ਕਰਨਾ ਚਾਹੁੰਦੀ ਆ, ਬੰਦ ਕਰਨਾ ਚਾਹੁੰਦੀ?
ਬਿਲਕੁਲ ਰੰਧਾਵਾ ਸਾਹਿਬ, ਅੱਜ ਦੇ ਸਾਡੇ ਮੈਂ ਕਹਿੰਦਾ ਵੀ ਸਾਡੇ ਇਤਿਹਾਸ ਦੇ ਵਿੱਚ ਜਾਂ ਸਾਡੀ ਸਮੇਂ ਦੇ ਵਿੱਚ ਇੱਕ ਪਹਿਲਾ ਇਹੋ ਜਿਹਾ ਮੁੱਖ ਮੰਤਰੀ ਆਇਆ ਜਿਹੜਾ ਅੱਜ ਸ਼ਰੇਆਮ ਜਿਹੜਾ ਉਹ ਬੀਜੇਪੀ ਦੇ ਹੱਕਾਂ 'ਚ ਖੇਡ ਰਿਹਾ ਔਰ ਕੋਈ ਉਹਦੇ 'ਚ ਲੁੱਕ ਲੁਕਾ ਨਹੀਂ। ਤੁਹਾਡੇ ਸਾਹਮਣੇ ਇੱਕ ਜਿਹੜਾ ਗ੍ਰਹਿ ਮੰਤਰੀ ਅਮਿਤ ਸ਼ਾਹ ਹੁੰਦਾ ਕਹਿੰਦਾ ਵੀ ਸਾਡੀ ਸਰਕਾਰ ਹੋਣ ਦੇ ਨਾ ਵੀ ਹੋਣ ਦੇ ਬਾਵਜੂਦ ਅਸੀਂ ਉੱਥੇ ਜਿਹੜਾ ਹੈ ਅਸੀਂ ਐਨਐਸਸੀ ਵੀ ਲਾਈ ਤੇ ਅਸੀਂ ਉੱਥੇ ਧਰਨੇ ਵੀ ਚੁਕਾਏ। ਔਰ ਤੁਸੀਂ ਉਹਦੇ 'ਚ ਉਹਦਾ ਸਬੂਤ ਕੀ ਆ? ਪਹਿਲੋਂ ਤਾਂ ਇੱਕ ਮੀਟਿੰਗ ਕਰਕੇ ਸਾਡੇ ਆਗੂਆਂ ਨੂੰ ਫੜਿਆ ਜਾਂਦਾ, ਜਦੋਂ ਇੱਕ ਸੈਂਟਰ ਦੀ ਤੇ ਪੰਜਾਬ ਸਰਕਾਰ ਨਾਲ ਮੀਟਿੰਗ ਹੁੰਦੀ ਆ ਤੇ ਉਹ ਮੀਟਿੰਗ ਕਰਦੇ ਜਿਹੜੇ ਉਹ ਸਾਡੇ ਕਿਸਾਨ ਆਗੂ ਨੂੰ ਫੜਿਆ ਗਿਆ ਤੇ ਔਰ ਦੂਸਰਾ ਉੱਥੇ ਧਰਨਾ ਚੁਕਾਇਆ ਗਿਆ। ਔਰ ਤੀਸਰੀ ਗੱਲ ਤੁਸੀਂ ਕਹੋ ਵੀ ਚਾਰ ਮਈ ਨੂੰ ਉਹਨਾਂ ਨੇ ਮੀਟਿੰਗ ਰੱਖੀ ਸੀ ਤਾਂ ਉਹਨਾਂ ਨੇ ਉਸ ਚੀਜ਼ ਨੂੰ ਕੈਂਸਲ ਕੀਤਾ ਵੀ ਜਿਹੜਾ ਹੈ ਉਹ ਜਿਹੜੀ ਪੰਜਾਬ ਦੀ ਸਰਕਾਰ ਬੈਠੇਗੀ ਤੇ ਹੋਊਗੀ, ਤੇ ਇਹਦੇ ਮਤਲਬ ਤਾਂ ਸਪਸ਼ਟ ਹੋ ਗਿਆ ਸਾਨੂੰ। ਔਰ ਜਿਹੜੀ ਇਹ ਗੱਲ ਆ ਰੰਧਾਵਾ ਸਾਹਿਬ, ਮੈਨੂੰ ਕਿਸੇ ਸੱਜਣ ਨੇ ਗੱਲ ਕੀਤੀ ਵੀ ਜਦੋਂ ਪਿਛਲੇ ਸਮੇਂ ਐਮਪੀ ਦੀਆਂ ਚੋਣਾਂ ਹੋਈਆਂ ਤੇ ਕਹਿਣ ਲੱਗੇ ਵੀ ਹੁਣ ਜਿਹੜਾ ਉਹਨਾਂ ਨੇ ਮੁੱਖ ਮੰਤਰੀ ਬਦਲ ਦੇਣਾ ਹੈ ਭਗਵੰਤ ਮਾਨ ਨੂੰ। ਉਹ ਤੇ ਮੈਂ ਕਿਹਾ ਸਿਆਣੇ ਬਣੋ, ਇਹੋ ਜਿਹਾ ਨਿਕੰਮਾ ਮੁੱਖ ਮੰਤਰੀ ਉਹਨਾਂ ਨੂੰ ਚਾਹੀਦਾ, ਜੇ ਕੋਈ ਕੰਮ ਵਾਲਾ ਮਿਲ ਗਿਆ ਤੇ ਉਹਨਾਂ ਦੀਆਂ ਆਰਡਰ ਕਿਵੇਂ ਚੱਲਣਗੇ?
ਤੁਸੀਂ ਵੇਖ ਰਹੇ ਹੋ ਅੱਜ ਜਿਹੜੀ ਹਾਈ ਕਮਾਂਡ ਹੁੰਦੀ ਆ, ਉਹਨਾਂ ਨੂੰ ਕਾਬਲ ਬੰਦਾ ਨਹੀਂ ਚਾਹੀਦਾ। ਸਟੇਟ ਜਦੋਂ ਚਲਾਉਂਦੀ ਹੈ ਬੰਦੇ ਉਹਨਾਂ ਨੂੰ ਉਹ ਚਾਹੀਦੇ ਜਿਹੜੇ ਉਹਨਾਂ ਦੀ ਜੀ ਹਜ਼ੂਰੀ ਕਰਦੇ ਆ। ਅੱਜ ਤੁਸੀਂ ਵੇਖਦੇ ਹੋ ਜਿੱਡਾ ਮਰਜ਼ੀ ਚਾਹੇ ਕਿਸੇ ਪਾਰਟੀ, ਆਪਾਂ ਇੰਟਰਨੈਸ਼ਨਲ ਪਾਰਟੀਆਂ ਅੱਜ ਬਣੀਆਂ ਫਿਰਦੀਆਂ, ਚਾਹੇ ਉਹ ਕਾਂਗਰਸ ਦੇ, ਚਾਹੇ ਉਹ ਬੀਜੇਪੀ ਦੇ, ਚਾਹੇ ਆਮ ਆਦਮੀ ਪਾਰਟੀ ਆ, ਪਰ ਉਹਨਾਂ ਦਾ ਕਿਸੇ ਪੰਜਾਬ ਦੇ ਲੀਡਰ ਦੇ ਕੋਲ ਕੋਈ ਫੈਸਲਾ ਕਰਨ ਦਾ ਹੁਕਮ ਨਹੀਂ। ਉਹ ਕਹਿੰਦੇ ਜੀ ਅਸੀਂ ਨਾ ਜੀ ਉਹਨਾਂ ਦੀ ਮੀਟਿੰਗ ਦਿੱਲੀ ਹੁੰਦੀ ਆ ਤੇ ਦਿੱਲੀ ਬੈਠ ਕੇ ਜੋ ਡਿਸੀਜਨ ਕਹਿੰਦਾ ਤੇ ਉੱਥੇ ਉਹੀ ਲਾਗੂ ਹੁੰਦਾ। ਤੁਸੀਂ ਵੇਖ ਰਹੇ ਹੋ ਅੱਜ ਇੱਕ ਜਿੱਥੇ ਮੁੱਖ ਮੰਤਰੀ ਹੈ ਸਾਡਾ ਜਿਹੜਾ, ਉਹ ਇੱਕ ਜਿਹੜਾ ਕੇਜਰੀਵਾਲ ਦੇ ਪਿੱਛੇ ਪਿੱਛੇ ਤੁਰਿਆ ਫਿਰਦਾ। ਤਾਂ ਮੈਂ ਕੀ ਸਮਝਾਂਗਾ ਇਹ?
ਪੰਜਾਬ ਦੇ ਪਾਣੀ ਦੀ ਜਦੋਂ ਗੱਲ ਆਉਂਦੀ ਆ ਤੇ ਪੰਜਾਬ ਦਾ ਰਾਖਾ ਕੈਪਟਨ ਅਮਰਿੰਦਰ ਸਿੰਘ ਨੂੰ ਕਿਹਾ ਗਿਆ ਸੀ, ਉਹਨਾਂ ਵੀ ਕੋਈ ਮਤਾ ਲੈ ਕੇ ਆਏ ਸੀ। ਪੰਜਾਬ ਦਾ ਰਾਖਾ ਹੁਣ ਵੈਸੇ ਮੈਨੂੰ ਲੱਗਦਾ ਭਗਵੰਤ ਸਿੰਘ ਮਾਨ ਨੂੰ ਵੀ ਕਹਿਣਗੇ, ਕਿਉਂਕਿ ਇੱਕ ਮਤਾ ਲੈ ਕੇ ਆਏ ਆ। ਕਿ ਅੰਦਰ ਕੁਝ ਗੱਲਬਾਤ ਹੋਰ ਹੁੰਦੀ ਆ, ਬਾਹਰ ਦਿਖਾਵਾ ਕੁਝ ਹੋਰ ਹੁੰਦਾ?
ਰੰਧਾਵਾ ਸਾਹਿਬ, ਮੈਂ ਤਾਂ ਇੱਕ ਗੱਲ ਕਰਾਂਗਾ ਵੀ ਜਿਹੜੀਆਂ ਇਹ ਹਰ ਵਾਰੀ ਕਹਿੰਦੇ ਵੀ ਅਸੀਂ ਇੱਕ ਮਤਾ ਲਿਆਂਦਾ, ਪਰ ਉਹ ਜਦੋਂ ਮੈਨੂੰ ਲੱਗਦਾ ਵੀ ਸਾਲ ਦੋ ਸਿੰਘ ਦਾ ਰੌਲਾ ਪੈ ਜਾਂਦਾ, ਉਹ ਮਤੇ ਦੀ ਵੈਲਿਊ ਕੀ ਹੈ ਯਾਰ? ਸਾਨੂੰ ਇਹ ਤਾਂ ਪੰਜਾਬੀ ਨੂੰ ਸਮਝ ਗਏ ਵੀ ਜਿਹੜਾ ਤੁਸੀਂ ਗੱਲ ਕੀਤੀ ਪਿਛਲੇ ਮੈਂ ਨਾ ਸੈਸ਼ਨ ਦੇ ਵਿੱਚ ਸੁਣਿਆ ਤੇ ਉਹ ਜਿਹੜੀ ਗੱਲ ਕੀਤੀ ਤੇ ਉਹਨਾਂ ਨੇ ਕਾਂਗਰਸ ਨੂੰ ਕਿਹਾ ਵੀ ਇਹ ਤੁਹਾਡੇ ਜੱਬ ਪਾਏ ਨੇ, ਤੇ ਕਾਂਗਰਸੀ ਕੋ ਕਹਿੰਦਾ, ਬਾਜਵਾ ਕਹਿੰਦਾ ਜੀ ਅਸੀਂ ਤਾਂ ਪਾਣੀਆਂ ਦੇ ਰਾਖੇ ਆ, ਅਸੀਂ ਤਾਂ ਬਿੱਲ ਲਿਆਂਦਾ ਸੀ। ਤੇ ਉਹ ਅੱਗੋਂ ਉਹ ਬੋਲਿਆ ਮੁੱਖ ਮੰਤਰੀ ਸਾਹਿਬ ਆਂਦੇ ਤੁਹਾਡਾ ਜਿਹੜਾ ਪਾਣੀਆਂ ਦਾ ਰਾਖਾ ਉਹ ਤਾਂ ਬੀਜੇਪੀ ਤੇ ਭੱਜਾ ਫਿਰਦਾ ਹੁਣ ਹੈਂ, ਤੇ ਕਿਹਨੂੰ ਕਰਾਂਗੇ? ਬੀਜੇਪੀ ਕਹਿੰਦੀ ਵੀ ਅਸੀਂ ਪਾਣੀ ਦੇਣਾ ਹੈ, ਤੇ ਅੱਜ ਜਿੰਨੇ ਵੀ ਸਾਰੇ ਉਹ ਬੀਜੇਪੀ ਚਲਾ ਰਹੀ, ਜਿਹੜਾ ਅੱਜ ਸਾਡਾ ਰਾਖਾ ਕਹਿੰਦਾ ਸੀ ਉਹ ਵੀ ਉਹਨਾਂ ਦੇ ਨਾਲ ਬੈਠਾ ਦੱਸ ਰਿਹਾ ਵੀ ਆਪਾਂ ਨੂੰ ਪਾਣੀ ਚਾਹੀਦਾ। ਤਾਂ ਮੈਂ ਇਹ ਗੱਲ ਕਰਾਂਗਾ ਵੀ ਇਹਨਾਂ ਗੱਲਾਂ ਕਰਕੇ ਰੰਧਾਵਾ ਸਾਹਿਬ ਸਾਡੇ ਨਾਲ ਲੀਡਰਾਂ ਤੇ ਲੋਕਾਂ ਦਾ ਵਿਸ਼ਵਾਸ ਖਤਮ ਹੋ ਗਿਆ ਵੀ ਤੁਸੀਂ ਕਿਹੜੀਆਂ ਗੱਲਾਂ 'ਚ ਇਕੱਠ ਕਰਦੇ ਹੋ। ਤੁਸੀਂ ਉੱਥੇ ਪਾਰਟੀ ਦੀ ਏਕਤਾ ਕੀਤੀ ਤੇ ਡਿਸੀਜਨ ਕੀ ਕੀ ਲਿਆ ਤੁਸੀਂ? ਤੁਸੀਂ ਉਹਦੇ ਬਾਅਦ ਇੱਕ ਦੂਜੇ ਨਾਲ ਨੌਟੰਕੀ ਖੇਡ ਰਹੇ ਹੋ। ਤੁਸੀਂ ਕਹਿ ਰਹੇ ਹੋ ਉੱਥੇ ਹੁਣ ਅੱਜ ਇੱਕ ਦੂਜੇ ਦੇ ਪਰਦੇ ਫਰੋਲ ਰਹੇ ਆ। ਪਰ ਮੈਂ ਕਹਿੰਦਾ ਵੀ ਅਸੀਂ ਇਸ ਚੀਜ਼ ਨੂੰ ਨਹੀਂ ਮੰਨਦੇ। ਅਸੀਂ ਇਹ ਗੱਲ ਕਹਿੰਦੇ ਪੰਜਾਬ ਦੇ ਲੋਕ ਜਾਣਦੇ ਆ ਜੋ ਕੁਝ ਪਿੱਛੇ ਹੋਇਆ, ਪਰ ਅੱਜ ਗੱਲ ਇਹ ਗੱਲ ਕਹਿੰਦੇ ਆ ਜਿਹੜਾ ਭਗਵੰਤ ਮਾਨ ਨੂੰ ਪੰਜਾਬ ਦੇ ਲੋਕਾਂ ਨੇ ਜੇ ਉਹਨਾਂ ਨੂੰ ਨਹੀਂ ਬਖਸ਼ਿਆ ਤੇ ਬਖਸ਼ਣਾ ਤੈਨੂੰ ਵੀ ਨਹੀਂ। ਇਹ ਤੇਰਾ
ਬਦਲਾਅ ਲੈ ਕੇ ਆਉਣਗੇ ਵੀਹ ਸੌ ਸਤਾਈ 'ਚ ਕੋਈ ਵੱਖਰਾ ਬਦਲਾਅ ਹੋਊਗਾ?
ਮੈਂ ਕਹਿੰਦਾ ਜੀ ਰੰਧਾਵਾ ਸਾਹਿਬ, ਇਹਨਾਂ ਲੋਕਾਂ ਦੀ ਉਪਲਬਧੀ ਕੀ ਸੀ? ਜੇ ਅੱਜ ਇਹ ਗੱਲਾਂ ਕਰਦੇ ਆਮ ਆਦਮੀ ਪਾਰਟੀ ਵਾਲੇ, ਆਮ ਆਦਮੀ ਪਾਰਟੀ ਨੂੰ ਲੋਕਾਂ ਨੇ ਨਹੀਂ ਜਿਤਾਇਆ, ਲੋਕਾਂ ਨੇ ਉਹਨਾਂ ਲੋਕਾਂ ਨੂੰ ਹਰਾਇਆ ਸੀ ਜਿਹੜੇ ਕਿ ਕਾਂਗਰਸ ਵਰਗੇ ਤੇ ਜਿਹੜੀਆਂ ਦੂਜੀਆਂ ਪਾਰਟੀਆਂ ਸ਼੍ਰੋਮਣੀ ਅਕਾਲੀ ਦਲ ਜਿਨ੍ਹਾਂ ਲੋਕਾਂ ਨੇ ਧੋਖਾ ਕੀਤਾ। ਜੇ ਲੋਕਾਂ ਨੂੰ ਅਸੀਂ ਕਹਿੰਦੇ ਨਾ ਇਹ ਮੂਰਖ ਨੇ, ਲੋਕ ਸਮਝ ਚੁੱਕੇ ਜੇ, ਲੋਕ ਹਰ ਗੱਲ ਨੂੰ ਜੇ ਅਸੀਂ ਇੱਥੇ ਆਏ ਹਾਂ ਤੇ ਸਾਨੂੰ ਵੀ ਜਾਣਦੇ ਆ ਵੀ ਇਹ ਕੌਣ ਨੇ। ਅੱਜ ਲੋਕ ਲੋਕ ਇਹਨਾਂ ਲੋਕਾਂ ਦਾ ਵਿਸ਼ਵਾਸਘਾਤ ਕਰਨ ਨਾਲ ਲੋਕਾਂ ਨੂੰ ਲੁੱਟਿਆ, ਉਹਨਾਂ ਕਰਕੇ ਲੋਕ ਜਿਹੜੇ ਬੜਾ ਸੋਚ ਤੇ ਵਿਚਾਰ ਕੇ ਫੈਸਲਾ ਲੈਣਗੇ। ਅੱਜ ਇਹ ਵਾਰ-ਵਾਰ ਕਹਿ ਰਹੇ ਆ, ਰੰਧਾਵਾ ਸਾਹਿਬ ਕਹਿ ਰਹੇ ਆ ਵੀ ਭਾਈ ਅਮ੍ਰਿਤਪਾਲ ਸਿੰਘ ਪੰਜਾਬ ਦਾ ਮਾਹੌਲ ਖਰਾਬ ਕਰਨ ਲੱਗਿਆ। ਤੇ ਮੈਂ ਕਹਿੰਦਾ ਯਾਰੋ ਅੱਜ ਅਸੀਂ ਪੁੱਛਣਾ ਨੇ ਲੀਡਰਾਂ ਨੂੰ ਕਿਹੜੇ ਮਾਹੌਲ ਦੀ ਗੱਲ ਕਰਦੇ ਹੋ? ਉਹ ਚੌਰਾਹਿਆਂ ਤੇ ਲੋਕ ਧਾਵਾਂ ਮਾਰਨ ਡਏ, ਉਹ ਕੋਈ ਸਾਡੀ ਗੱਲ ਨਹੀਂ ਸੁਣ ਰਿਹਾ। ਜਿਹੜੀ ਅੱਜ ਗੱਲ ਕਰਦੇ ਕਿਸਾਨਾਂ ਦੀ ਤੁਸੀਂ ਕਹਿ ਰਹੇ ਹੋ, ਯਾਰ ਕਿਹਦਾ ਜੀ ਕਰਦਾ ਧੁੱਪੇ ਬਹਿਣ ਨੂੰ?
ਉਹ ਕਿਸਾਨਾਂ ਦੇ ਪੋਤੇ, ਉਹ ਕਮਾਈ ਕਿਰਤ ਕਰਨ ਵਾਲੇ ਇਨਸਾਨ ਨੇ, ਕਿਸੇ ਦਾ ਦਿਲ ਨਹੀਂ ਕਰਦਾ। ਪਰ ਜਦੋਂ ਇੱਕ ਗੱਲ ਕਹਿਣਾ ਪੰਜਾਬ ਦੇ ਲੋਕਾਂ ਨੂੰ, ਜਿਹੜੇ ਕੁਝ ਪਾਰਟੀਆਂ ਪਿੱਛੇ ਲੱਗ ਕੇ ਤੇ ਕਿਸਾਨਾਂ ਨੂੰ ਮਾੜਾ ਕਹਿੰਦੇ ਆ, ਜਿੱਦਣ ਇਹ ਸੰਘਰਸ਼ੀ ਲੋਕ ਘਰਾਂ 'ਚ ਬਹਿ ਗਏ ਨਾ, ਤੇ ਤੁਹਾਨੂੰ ਕੁੱਟ-ਕੁੱਟ ਕੇ ਲੋਕਾਂ ਨੇ ਤੁਸੀਂ ਤੁਹਾਡਾ ਤੇ ਬਿਹਾਰ ਦੇ ਯੂਪੀ ਵਰਗੇ ਲੋਕ ਤੁਹਾਨੂੰ ਤੁਹਾਡਾ ਬਣਾ ਦੇਣਾ। ਇਹ ਅੱਜ ਸੰਘਰਸ਼ੀ ਲੋਕਾਂ ਕਰਕੇ ਤੁਹਾਡੀ ਇਹ ਸਰਕਾਰਾਂ ਅੱਗੇ ਤੁਹਾਨੂੰ ਦੱਸਦੇ ਆ, ਕਿਉਂਕਿ ਸਰਕਾਰਾਂ ਤਾਂ ਇਹ ਮਿਲੀਆਂ ਹੋਈਆਂ ਨੇ, ਪਰ ਇਹ ਜਿਹੜੇ ਲੋਕ ਨੇ ਇਹ ਸਾਨੂੰ ਦੱਸਦੇ ਆ ਵੀ ਆਹ ਕਾਨੂੰਨ ਸਾਡੇ ਹੱਕ 'ਚ ਹੈ ਤੇ ਆਹ ਸਾਡੇ ਵਿਰੋਧ 'ਚ ਹੈ, ਇਹ ਅੱਗੇ ਲੱਗਦੇ ਆ। ਤੇ ਉਹਨਾਂ ਵਾਸਤੇ ਤੁਸੀਂ ਵੇਖਿਆ ਉਹਨਾਂ ਦੇ ਪਰਚੇ ਵੀ ਕੀਤੇ ਗਏ। ਪਰ ਮੈਂ ਕਹਿੰਦਾ ਜਦੋਂ ਇਹ ਸੰਘਰਸ਼ੀ ਲੋਕ ਹੁੰਦੇ ਆ, ਇਹ ਪਰਚਿਆਂ ਤੋਂ ਨਹੀਂ ਡਰਦੇ। ਜੇ ਅੱਜ ਇਹਨਾਂ ਨੇ ਭਾਈ ਸਾਹਿਬ ਦੇ ਉੱਤੇ ਪਰਚੇ ਕੀਤੇ ਤੇ ਲੋਕਾਂ ਨੇ ਉਹਨੂੰ ਐਮਪੀ ਬਣਾਇਆ, ਤੇ ਜੇ ਸਾਡੇ ਕਿਸਾਨਾਂ ਨੂੰ ਵੀ ਢਾਉਣਗੇ ਤੇ ਰੰਧਾਵਾ ਸਾਹਿਬ ਅਸੀਂ ਕਿਸਾਨਾਂ ਤੋਂ ਪਿਛਾੜਨ ਵਾਲੇ, ਅਸੀਂ ਵੀ ਪਹਿਲੋਂ ਕਿਸਾਨ ਆ ਤੇ ਫਿਰ ਕਿਸੇ ਪਾਰਟੀ ਦੇ ਆਗੂ ਆ। ਤੇ ਮੈਂ ਇੱਕ ਗੱਲ ਕਹਿਣਾ ਇਹਨਾਂ ਆਗੂਆਂ ਨੂੰ, ਆਪਦੇ ਹੱਕਾਂ ਵਾਸਤੇ ਲੜੀਏ, ਕਿਸੇ ਦੇ ਪਿੱਠ ਪਿੱਛ ਨਾ ਬਣ ਜਾਈਏ ਵੀ ਚਾਪਲੂਸ ਬਣ ਕੇ ਵਾਹ ਵਾਹ ਕਰੀ ਜਾਈਏ। ਅੱਜ ਦੂਜੇ ਰੋਂਦੇ ਆ, ਰੋਣਾ ਸਾਰਿਆਂ ਨੇ। ਜੇ ਅਸੀਂ ਵੀ ਕਿਸੇ ਦਿਨ ਪਾਰਟੀ 'ਚ ਜੁੜੇ ਸਾਂ ਕਿਸੇ ਨਾਲ, ਤੇ ਜਦੋਂ ਅੱਜ ਪਰਦਾ ਨਿਕਲਿਆ ਤੇ ਅੱਜ ਰੋਂਦੇ ਆ। ਜੇ ਜਵਾਕ ਸਵਾਲ ਕਰਦੇ ਹੋ, ਬਾਪੂ ਕਿਹੜੇ ਕਿੱਧਰ ਸੁੱਤੇ ਰਹੇ ਜੇ, ਕੀ ਕੀਤਾ ਸਾਡੇ ਵਾਸਤੇ, ਤੇ ਸ਼ਰਮ ਆਉਂਦੀ ਹੈ ਰੰਧਾਵਾ ਸਾਹਿਬ। ਅੱਜ ਬੱਚੇ ਸਾਡੇ ਹਰ ਇੱਕ ਦੇ ਮੈਨੂੰ ਲੱਗਦਾ ਵੀ ਜਿਹੜਾ ਬੱਚੇ ਬਾਹਰ ਚਲੇ ਗਏ, ਸ਼ਾਇਦ ਜਿਹੜੇ ਸਾਡੇ ਲੀਡਰ ਨੇ ਉਹਨਾਂ ਦੇ ਬੱਚੇ ਵੀ ਇੱਥੇ ਨਹੀਂ ਹੈਗੇ, ਸਾਡੇ ਅਫਸਰਾਂ ਦੇ ਬੱਚੇ ਵੀ ਨਹੀਂ ਹੈਗੇ। ਤੇ ਮੈਂ ਕਹਿੰਦਾ ਫਿਰ ਕਿਤੇ ਜਵਾਬ ਤਾਂ ਦੇਈਏ, ਅਸੀਂ ਪੰਜਾਬ ਵਾਸਤੇ ਕੀਤਾ ਕੀ ਯਾਰੋ? ਸਾਨੂੰ ਤਾਂ ਸ਼ਰਮ ਆਉਣ ਲੱਗ ਆਉਣ ਲੱਗ ਗਈ ਵੀ ਆਗੂ ਖਵਾਉਣ ਲੱਗੇ ਵੀ ਸਾਡੇ ਪੁੱਛਦੇ ਆ, ਸਾਡੇ ਬੱਚੇ ਇੱਥੇ ਸਾਡੀਆਂ ਜਾਇਦਾਦਾਂ ਸਾਡੇ ਕਾਰੋਬਾਰ ਛੱਡ ਕੇ ਉਹ ਵਿਦੇਸ਼ਾਂ 'ਚ ਦਿਹਾੜੀਆਂ ਕਰਨ ਨੂੰ ਯਾਰ ਸਹਿਮਤ ਹੋ ਗਏ। ਤੇ ਮੈਨੂੰ ਲੱਗਦਾ ਇਹ ਗੱਲ ਸਾਡੇ ਪੰਜਾਬ ਦੇ ਵਾਸਤੇ ਦੁਖਾਂਤ ਨਹੀਂ।
ਵੀਰ ਹਰਜਿੰਦਰ ਸਿੰਘ ਸੀ ਜਿਨ੍ਹਾਂ ਨੇ ਆਪਣਾ ਦੁੱਖ ਵੀ ਫਰੋਲਿਆ ਤੇ ਨਾਲ ਉਹਨਾਂ ਪੰਜਾਬ ਦੇ ਹਾਲਾਤ ਵੀ ਬਿਆਨ ਕੀਤੇ ਆ। ਬਦਲਾਅ ਪਹਿਲਾਂ ਵੀ ਆਇਆ ਸੀ, ਥੋੜਾ ਸਮਾਂ ਪਹਿਲਾਂ ਬਾਨਵੇਂ ਵਿਧਾਇਕ ਦੇ ਦਿੱਤੇ ਸੀ। ਉਹ ਕਹਿੰਦੇ ਕਿ ਉਹ ਤਾਂ ਬਦਲਾਅ ਆਇਆ ਸੀ ਕਿਉਂਕਿ ਔਖੇ ਸੀ ਲੋਕ, ਜਿਹੜੀਆਂ ਪਾਰਟੀਆਂ ਚੱਲਦੀਆਂ ਸੀ ਉਹ ਭਾਵੇਂ ਅਕਾਲੀ ਦਲ ਹੋਵੇ ਜਾਂ ਕਾਂਗਰਸ, ਉਹਨਾਂ ਨੇ ਉਹਨਾਂ ਦਾ ਸਮਾਂ ਦੇਖ ਲਿਆ ਸੀ। ਸਮੇਂ ਤੋਂ ਬਾਅਦ ਦੇ ਵਿੱਚ ਇੱਕ ਬਦਲਾਅ ਆਇਆ, ਭਾਵੇਂ ਆਮ ਆਦਮੀ ਪਾਰਟੀ ਬਾਰੇ ਲੋਕ ਨਹੀਂ ਸੀ ਜਾਣਦੇ, ਪਰ ਉਹਨਾਂ ਬਦਲਾਅ ਤੌਰ ਤੇ ਵੋਟਾਂ ਪਾਈਆਂ। ਪਰ ਵੀਹ ਸੌ ਸਤਾਈ ਦੇ ਵਿੱਚ ਉਹ ਕਹਿੰਦੇ ਕਿ ਵੱਖਰਾ ਬਦਲਾਅ ਆਊਗਾ, ਪੰਥੀ ਸਰਕਾਰ ਹੋਊਗੀ। ਦੇਖਦੇ ਹਾਂ ਵਾਰਸ ਪੰਜਾਬ ਦੇ ਅਕਾਲੀ ਦਲ ਹੋਵੇ ਜਾਂ ਅਕਾਲੀ ਦਲ ਬਹੁਤਾਤ ਰੂਪ ਦੇ ਵਿੱਚ ਜਿਹੜਾ ਇਸ ਟਾਈਮ ਦੇ ਉੱਤੇ ਹੋਰ ਵੀ ਬਣ ਚੁੱਕੇ ਆ, ਕਿਹੜਾ ਅਕਾਲੀ ਦਲ ਅੱਗੇ ਵੱਧ ਚੜ੍ਹ ਕੇ ਆਊਗਾ ਇਹ ਤੇ ਆਉਣ ਵਾਲਾ ਸਮਾਂ ਦੱਸੂਗਾ। ਪਰ ਹਰ ਕੋਈ ਵੀਹ ਸੌ ਸਤਾਈ ਵਾਲੇ ਪਾਸੇ ਜ਼ਰੂਰ ਚਾਹੁੰਦਾ ਕਿ ਸਰਕਾਰ ਇਹਦੀ ਹੋਊਗੀ। ਅੱਜ ਖਾਸ ਕਰਕੇ ਜਿੱਥੇ ਅੰਮ੍ਰਿਤਪਾਲ ਸਿੰਘ ਦੀ ਗੱਲ ਹੁੰਦੀ ਸੀ ਤੇ ਪਰਚਾ ਹੋ ਜਾਂਦਾ ਸੀ, ਜਿੱਥੇ ਅੰਮ੍ਰਿਤਪਾਲ ਦੀ ਗੱਲ ਹੁੰਦੀ ਸੀ ਫੇਸਬੁੱਕ YouTube ਤੋਂ ਲਿੰਕ ਉੱਡ ਜਾਂਦੇ ਸੀ। ਪਰ ਅੱਜ ਇਹ ਗੱਲ ਕਰੀਏ, ਇੱਕ ਵੱਡਾ ਪ੍ਰੋਟੈਸਟ ਵੀ ਕੀਤਾ ਗਿਆ। ਇੱਕ ਵੱਡਾ ਪ੍ਰੋਟੈਸਟ ਹੋਣ ਤੋਂ ਬਾਅਦ ਦੇ ਵਿੱਚ ਇਸ ਟਾਈਮ ਦੇ ਉੱਤੇ ਡੀਸੀ ਸਾਹਿਬ ਨੂੰ ਮੰਗ ਪੱਤਰ ਦਿੱਤਾ ਗਿਆ ਵਾ। ਮੰਗ ਪੱਤਰ ਦੇਣ ਦੇ ਵਿੱਚ ਉਹਨਾਂ ਦੀ ਐਨ ਐਸ ਏ ਜਿਹੜੀ ਕਿ ਤੀਜੇ ਸਾਲ ਦੇ ਵਿੱਚ ਵੱਧ ਚੁੱਕੀ ਆ, ਉਹਨੂੰ ਬੰਦ ਕਰਾਉਣ ਦੀ ਖਾਤਰ ਉਹਨਾਂ ਦੀ ਜੇਲ੍ਹ ਤਬਦੀਲੀ ਕਰ ਦਿੱਤਾ ਗਿਆ ਵਾ। ਦੇਖਦੇ ਆ ਸਰਕਾਰ ਕਿਹੜੇ ਪਾਸੇ ਜਾਂਦੀ ਆ, ਪਰ ਇੱਧਰ ਦੀ ਰਣਨੀਤੀ ਤੁਸੀਂ ਵੇਖ ਸਕਦੇ ਹੋ। ਕਹਿੰਦੇ ਕਿ ਬਾਈ ਤੇਈ ਜਿੰਨੇ ਵੀ ਥਾਵਾਂ ਦੇ ਉੱਤੇ, ਜਿੰਨੇ ਵੀ ਸਾਡੇ ਜ਼ਿਲ੍ਹੇ ਆ, ਹਰ ਜ਼ਿਲ੍ਹੇ ਜਾ ਕੇ ਹਰ ਡੀਸੀ ਸਾਹਿਬਾਨ ਨੂੰ ਮਿਲਾਂਗੇ ਤੇ ਆਪਣੀ ਇਹ ਮੰਗ ਰੱਖਾਂਗੇ। ਕਦੋਂ ਅੰਮ੍ਰਿਤਪਾਲ ਸਿੰਘ ਨੂੰ ਪੰਜਾਬ ਦੀਆਂ ਜੇਲ੍ਹਾਂ ਦੇ ਵਿੱਚ ਲੈ ਕੇ ਆਉਂਦੇ ਆ, ਇਹ ਤੇ ਆਉਣ ਵਾਲਾ ਸਮਾਂ ਹੀ ਦੱਸੂਗਾ। ਪਰ ਜੋ ਵੀਹ ਸੌ ਸਤਾਈ 'ਚ ਖਾਸ ਕਰਕੇ ਇਸ ਟਾਈਮ ਦੇ ਉੱਤੇ ਇੱਕ ਵੱਡੀ ਪਾਰਟੀ, ਜੇ ਅਕਾਲੀ ਦਲ ਦੀ ਗੱਲ ਕਰੀਏ, ਕਾਂਗਰਸ ਦੀ ਗੱਲ ਕਰੀਏ ਜਾਂ ਬੀਜੇਪੀ ਤੇ ਜਾਂ ਆਮ ਆਦਮੀ ਪਾਰਟੀ, ਉਹਦੇ ਵਾਸਤੇ ਜ਼ਰੂਰ ਟੱਕਰ ਦੇਣ ਵਾਸਤੇ ਅਕਾਲੀ ਦਲ ਵਾਰਸ ਪੰਜਾਬ ਦੇ ਅਗਲੇ ਪਾਸੇ ਆ ਰਿਹਾ। ਨੌਜਵਾਨ ਪੀੜ੍ਹੀ ਜੁੜ ਵੀ ਰਹੀ ਆ, ਵੇਖਦੇ ਆ ਕੀ ਟੱਕਰ ਦੇਣਗੇ।
ਵੀਰ ਸਾਡੇ ਨਾਲ ਜੁੜੇ ਸੀ, ਧੰਨਵਾਦ ਕਰਦੇ ਹਾਂ ਜੀ। ਲਾਸਟ ਤੇ ਗੁਰਫਤਿਹ ਸਾਂਝ ਕਰਦੇ ਹਾਂ। ਵਾਹਿਗੁਰੂ
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।